ਆ ਜਿਹੜੇ ਓਬਾਮਾ ਓਬਾਮਾ ਹੁੰਦੇ ਸੀ ਇੱਥੇ ਦੇ ਪਹਿਲਾਂ ਦੇ ਪ੍ਰੈਜ਼ੀਡੈਂਟ ਯੂ ਐਸ ਏ ਵਗੈਰਾ ਦੇ, ਇਹਦਾ ਥੋੜਾ ਢੱਕ ਕੇ ਜੇ ਕਰਦੇ ਸੀ ਕੰਮ।
ਹੂੰ ਹੂੰ
ਯੂਰਪ ਵੀ ਥੋੜਾ ਜਿਹੜੀ ਅਫਰੀਕਾ ਦੀ ਐਕਸਪਲੋਇਟੇਸ਼ਨ ਚੱਲ ਰਹੀ, ਥੋੜੀ ਢੱਕ ਕੇ ਜਿਹੀ ਹੁੰਦੀ ਹੈ, ਇੰਨੀ ਪਬਲਿਸਿਟੀ ਨਹੀਂ ਹੁੰਦੀ ਹੈਗੀ ਆ।
ਹੂੰ ਹੂੰ
ਪਰ ਜਿਹੜੇ ਜਦੋਂ ਦੇ ਡੋਨਲਡ ਟਰੰਪ ਵਰਗੇ ਆਏ ਨੇ, ਸਾਰੇ ਨੰਗੇ ਹੋਈ ਜਾਂਦੇ ਨੇ।
ਮੈਨੂੰ ਇਹ ਲੱਗਦਾ ਕਿ ਜੇ ਸ਼ੇਰ ਤੇ ਲੱਕੜ ਬੱਗਾ ਲੜ ਰਿਹਾ ਤਾਂ ਮੱਛਰ ਮੱਖੀ ਬਣ ਕੇ ਕੀ ਮਾੜਾ।
ਆਪਾਂ ਹੁਣ ਫਾਰਮ ਤੇ ਆ ਕੇ ਬੈਠੇ ਆ ਦੁਨੀਆ ਨਾਲ ਡਿਸਕਨੈਕਟ ਜੇ ਹੋ ਕੇ, ਇਹ ਕੀ ਇਹ ਸੋਲੂਸ਼ਨ ਹੈ ਵੀ ਐਂ ਐਂ ਬਚਣਗੇ ਲੋਕ?
ਹੂੰ ਹੂੰ
ਇਹ ਜਿਹੜਾ ਕੁਝ ਹੋਈ ਜਾਂਦਾ ਦੁਨੀਆ 'ਚ ਡਰਾਮਾ ਇਹਦੇ ਤੋਂ।
ਇਹ ਅੱਜ ਅਮਰੀਕਾ ਜਾਂ ਕੈਨੇਡਾ ਤੁਹਾਨੂੰ ਉਹ ਅਮਰੀਕਾ ਕੈਨੇਡਾ ਨਹੀਂ ਹੈਗਾ ਜਿਹੜਾ ਤੋਂ ਵੀਹ ਸਾਲ ਪਹਿਲਾਂ ਤੁਹਾਨੂੰ ਪੈਨਸ਼ਨਾਂ ਦੇ ਰਿਹਾ ਸੀ। ਉਦੋਂ ਤੁਹਾਡੀ ਰਿਕੁਆਇਰਮੈਂਟ ਸੀਗੀ, ਹੁਣ ਕੋਈ ਰਿਕੁਆਇਰਮੈਂਟ ਨਹੀਂ ਰਹਿਣੀ। ਹੁਣ ਉਹਨਾਂ ਦੀ ਰਿਕੁਆਇਰਮੈਂਟਸ ਡਿਫਰੈਂਟ ਨੇ, ਤਾਂ ਹੁਣ ਉਹ ਉਹਨਾਂ ਨੇ ਹਰ ਹੱਦ ਤੱਕ ਪਹੁੰਚਣਾ ਕਿ ਅਸੀਂ ਆਪਣਾ ਖਰਚਾ ਘੱਟੋ ਘੱਟ ਕਿਵੇਂ ਬਚਾਈਏ, ਘੱਟੋ ਘੱਟ ਖਰਚੇ 'ਚ ਅਸੀਂ ਲੜਾਈ ਦਾ ਕੀ ਸਿਸਟਮ ਕਿਵੇਂ ਡਿਵੈਲਪ ਕਰੀਏ।
ਹੂੰ ਗੁੱਡ ਈਵਨਿੰਗ, ਈਵਨਿੰਗ ਨਹੀਂ, ਆਪਣੀ ਤਾਂ ਆਫਟਰਨੂਨ ਚੱਲਦੀ ਆ, ਪਤਾ ਹੀ ਨਹੀਂ ਚੱਲਦਾ, ਧੁੱਪ ਹੀ ਨਹੀਂ ਨਿਕਲਦੀ, ਆਫਟਰਨੂਨ ਹੈ ਕਿ ਈਵਨਿੰਗ ਹੈ।
ਹੂੰ ਧੁੰਦ ਧੁੰਦ ਆ ਪੂਰੀ ਜ਼ਬਰਦਸਤ।
ਧੁੰਦ ਧੁੰਦ ਜ਼ਬਰਦਸਤ। ਮੇਰਾ ਤਾਂ ਮੈਂ ਤਾਂ ਇੱਕ ਪੋਇਮ ਵੀ ਲਿਖਤੀ ਸੀਗੀ ਕਿ ਮੇਰਾ ਤਾਂ ਬਣ ਗਿਆ ਇੱਥੇ ਕੁੱਕੜ ਵਿੰਟਰ 'ਚ, ਹਨਾ।
ਅੱਛਾ, ਚਲੋ ਵਧੀਆ ਵਧੀਆ ਵਧੀਆ।
ਵੀ ਫਾਰਮ ਦਾ ਹੁਣ ਜਿਹੜੇ ਲੋਕ ਆਪਾਂ ਆਪਣੇ ਫਾਰਮ ਦੀ ਗੱਲ ਕੀਤੀ ਹੈ ਪਹਿਲਾਂ ਵੀ ਨਾ ਦੋ ਤਿੰਨ ਵਾਰ ਆਪਾਂ, ਤੇ ਆਪਾਂ ਉਹਨਾਂ ਨੂੰ ਗੁੱਡ ਸਾਈਡਾਂ ਦਿਖਾਈਆਂ ਨੇ ਫਾਰਮ ਦੀਆਂ।
ਹੂੰ
ਮੈਂ ਇਹਨੂੰ ਬੈਡ ਸਾਈਡ ਨਹੀਂ ਕਹੂੰਗੀ, ਮੈਂ ਇਹਨੂੰ ਜਿਵੇਂ ਕਹੂੰਗੀ ਕਿ ਜਿਵੇਂ ਇੱਕ ਹਿਊਮਨ ਦੀ ਜਿਹੜਾ ਸਰੀਰ ਹੁੰਦਾ ਹੈ, ਉਹਨੂੰ ਸਾਰੇ ਮੌਸਮ ਸਹਿਣੇ ਆਣੇ ਆਣੇ ਚਾਹੀਦੇ ਨੇ, ਹਨਾ, ਵੀ ਆਪਾਂ ਨੂੰ ਸਾਰੀਆਂ ਰੁੱਤਾਂ ਚਾਹੀਦੀਆਂ ਹੁੰਦੀਆਂ।
ਹਾਂ ਹਾਂ ਹੂੰ ਹੂੰ ਹੂੰ
ਆਪਾਂ ਇਕੱਲੇ ਇਹ ਨਹੀਂ ਕਹਿ ਸਕਦੇ ਇਕੱਲੀ ਗਰਮੀ ਵਧੀਆ ਹੈ ਵੀ ਉਹ 'ਚ ਹੀ ਰਹੀ ਜਾਈਏ ਅਸੀਂ ਬਾਰਾਂ ਮਹੀਨੇ।
ਹੂੰ ਹਾਂ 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 ਹਾਂ
ਇਸੇ ਤਰੀਕੇ ਨਾਲ ਆਪਣੀ ਬਾਡੀ ਨੂੰ ਜ਼ਰੂਰੀ ਹੈ ਵੀ ਆਪਾਂ ਔਖਾ ਟਾਈਮ ਵੀ ਥੋੜ੍ਹਾ ਜਿਹਾ ਦੇਖੀਏ।
ਹਾਂ
ਤੇ ਮੈਨੂੰ ਤਾਂ ਹੁਣ ਦੇਖ ਲੈ ਦਸ ਸਾਲ ਹੋ ਗਏ ਕੈਨੇਡਾ 'ਚ ਰਹਿੰਦੇ ਹੋਏ, ਉੱਥੇ ਦੀ ਵਿੰਟਰ ਹੁੰਦੀਆਂ ਜ਼ਬਰਦਸਤ ਨੇ, ਪਰ ਅੰਦਰ ਹੀਟਿੰਗ ਹੂਟਿੰਗ ਹੁੰਦੀ ਹੈ, ਹੈ ਤਾਂ ਆਰਟੀਫਿਸ਼ੀਅਲ ਉਹ।
ਹੂੰ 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 ਹਾਂ ਹਾਂ
ਮੈਂ ਤਾਂ ਭੱਜੀ ਉਹਦੇ ਚੀਜ਼ਾਂ ਤੋਂ ਹੀ ਆ ਵੀ ਆਰਟੀਫਿਸ਼ੀਅਲ ਚੀਜ਼ਾਂ ਤੋਂ ਬਾਹਰ ਨਿਕਲੀ ਆ ਥੋੜ੍ਹਾ ਜਿਹਾ।
ਹਾਂ ਹਾਂ
ਤੇ ਅਸਲੀਅਤ ਤਾਂ ਇਹ ਹੈ ਵੀ ਜਿਹੜਾ ਸੀਜ਼ਨ ਹੁੰਦਾ ਹੈ, ਮੌਸਮ ਹੁੰਦਾ ਇੱਥੇ ਵਿੰਟਰ ਦਾ, ਭਾਵਾਂ ਦੀ ਆਪਾਂ ਕਹਿ ਲਈਏ ਇੰਡੀਆ ਦੇ ਵਿੰਟਰ ਛੋਟੇ ਹੁੰਦੇ ਨੇ, ਪੰਜਾਬ ਦੇ ਹਨਾ ਵੀ ਮਹੀਨੇ ਦੇ ਹੁੰਦੇ ਨੇ ਜਾਂ ਤਿੰਨ ਹਫ਼ਤੇ ਦੇ ਹੁੰਦੇ ਨੇ, ਪਰ ਹੁੰਦੇ ਜ਼ਬਰਦਸਤ ਨੇ, ਕਿਉਂਕਿ ਇੱਥੇ ਆਪਾਂ ਆਰਟੀਫਿਸ਼ੀਅਲ ਹੀਟਿੰਗ ਵਗੈਰਾ ਅੰਦਰ ਨਹੀਂ ਲਾਉਂਦੇ ਹੈਗੇ।
ਹਾਂ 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 ਹਾਂ
ਇਸ ਕਰਕੇ ਆਪਣੀ ਬਾਡੀ ਨੂੰ ਐਡਜਸਟ ਹੋਣਾ ਪੈਂਦਾ ਹੈ।
ਹਾਂ ਹਾਂ
ਬਾਹਰਲਾ ਵੈਦਰ ਤੁਸੀਂ ਕਹਿ ਲਓ ਤੇ ਆਪਣੇ ਅੰਦਰਲਾ ਵੈਦਰ ਸੇਮ ਹੁੰਦੀ ਹੈ, ਆਪਣੀ ਬਾਡੀ ਦਾ ਵੈਦਰ ਆਲਮੋਸਟ ਸੇਮ ਹੁੰਦਾ ਹੈ, ਤੇ ਉਹਦੇ ਲਈ ਤੁਹਾਡੇ ਸਰੀਰ ਨੂੰ ਥੋੜਾ ਯਤਨ ਕਰਨਾ ਪੈਂਦਾ।
ਹੂੰ
ਤੇ ਮੈਨੂੰ ਫੀਲ ਹੋਇਆ ਕਿ ਔਖਾ ਲੱਗਿਆ ਮੈਨੂੰ ਪਿਛਲੇ ਦੋ ਹਫ਼ਤੇ ਤੋਂ ਵੀ ਅਬ ਧੁੱਪ ਨਹੀਂ ਨਿਕਲ ਰਹੀ, ਤੇ ਮੈਨੂੰ ਇਹ ਚੀਜ਼ ਪਤਾ ਲੱਗੀ ਵੀ ਸੂਰਜ ਦੀ ਕਿੰਨੀ ਇੰਪੋਰਟੈਂਸ ਹੈ ਯਾਰ।
ਹੂੰ
ਆਪਾਂ ਉਹੀ ਇਗਨੋਰ ਕਰ ਦਿੰਦੇ ਹਾਂ, ਧੁੱਪ ਤੋਂ ਬਚ ਜਾਓ ਜੀ, ਮੂੰਹ ਤੇ ਕੱਪੜਾ ਲੈ ਲਓ, ਆਹ ਲੈ ਲਓ, ਉਹ ਲੈ ਲਓ।
ਹੂੰ ਹੂੰ ਹੂੰ
ਇਹੋ ਜਿਹੇ ਟਾਈਮ ਤੇ ਮੇਰਾ ਜੀ ਕਰੇ ਵੀ ਬਾਹਰ ਧੁੱਪ ਨਿਕਲੇ, ਮੈਂ ਛਾਲ ਮਾਰ ਕੇ ਬਾਹਰ ਬਾਹਰ ਨੂੰ ਭੱਜਾਂ।
ਹੂੰ
ਮਾੜੀ ਮੋਟੀ ਵੀ ਦੋ ਕਿਰਨਾਂ ਦਿਖਣੀਆਂ, ਭੱਜ ਕੇ ਮੈਂ ਆਪਣੀ ਗਾਰਡਨ 'ਚ ਆਪਣਾ ਕੰਮ ਕਰਨਾ ਵੀ ਚਾਹੇ ਅੱਧਾ ਘੰਟਾ ਹੋਏ ਜਾਂ ਘੰਟਾ ਹੋਏ। ਤੇ ਤੁਹਾਨੂੰ ਨਾ ਇਹ ਜਿਹੜੀਆਂ ਜਿਹੜੀ ਚੀਜ਼ਾਂ ਤੋਂ ਆਪਾਂ ਬਣੇ ਹੋਏ ਆ, ਕਿਉਂਕਿ ਸੂਰਜ ਆਪਣਾ ਪਾਰਟ ਹੈ, ਧਰਤੀ ਆਪਣਾ ਪਾਰਟ ਹੈ, ਹਵਾ ਆਪਣਾ ਪਾਰਟ ਹੈ ਨਾ, ਇਹ ਚੀਜ਼ਾਂ ਦੀ ਕਿੰਨੀ ਇੰਪੋਰਟੈਂਸ ਪਤਾ ਲੱਗਦੀ ਹੈ ਇਦਾਂ ਦੇ ਫਾਰਮ ਦੇ ਵਿੱਚ ਰਹਿ ਕੇ ਵੀ ਇਹ ਨੈਚੁਰਲ ਚੀਜ਼ਾਂ ਕਿੰਨੀਆਂ ਤੁਹਾਡੇ ਨਾਲ ਮੇਲ ਖਾਂਦੀਆਂ ਨੇ। ਨਹੀਂ ਤਾਂ ਆਪਾਂ ਆਰਟੀਫੀਸ਼ੀਅਲ ਜਿਹੇ ਮਾਹੌਲਾਂ 'ਚ ਇਹ ਚੀਜ਼ਾਂ ਨੂੰ ਭੁੱਲ ਹੀ ਜਾਂਦੇ ਆ। ਆਪਾਂ ਉਹੀ ਕਾਰਾਂ, ਗੱਡੀਆਂ, ਹੀਟਿੰਗ, ਕੂਲਿੰਗ, ਏਸੀ ਚਲਾ ਲਓ ਜੀ, ਆਹ ਕਰ ਲਓ, ਇਹਦੇ 'ਚ ਹੀ ਰੁਲ ਜਾਂਦੇ ਆ ਨਾ। ਤੇ ਇਹਨੂੰ ਵੀ ਮੈਂ ਪੋਜ਼ਿਟਿਵ ਹੀ ਲੈ ਰਹੀ ਹਾਂ ਤੇ ਵੀ ਇਨ ਅ ਸੈਂਸ ਵੀ ਤੁਸੀਂ, ਮੈਂ ਬਹੁਤ ਸਾਲਾਂ ਬਾਅਦ ਮੌਸਮ ਨਾਲ ਕੈਲੀਬ੍ਰੇਟ ਹੋਈ ਹਾਂ। ਕੈਲੀਬ੍ਰੇਟ ਮਤਲਬ ਇੱਕਸਾਰ ਹੋਣ ਦੀ ਕੋਸ਼ਿਸ਼ ਕੀਤੀ ਹੈ ਮੇਰੀ ਬਾਡੀ ਨੇ, ਹਨਾ, ਵਿਚ is very good, ਜੋ ਕਿ ਵਧੀਆ ਗੱਲ ਹੈ। ਪਰ ਜਿਹੜੇ ਵੀਰ ਭਰਾ ਆਪਣੇ ਫਾਰਮ 'ਚ ਆ ਕੇ ਰਹਿਣ ਦੀ ਗੱਲ ਕਰ ਰਹੇ ਨੇ ਵੀ ਆਪਦਾ ਫਾਰਮ ਲਵਾਂਗੇ ਅਸੀਂ, ਰਵਾਂਗੇ ਜਾ ਕੇ ਉੱਥੇ, ਉਹਨਾਂ ਨੂੰ ਇਹ ਐਸਪੈਕਟ ਦਿਮਾਗ 'ਚ ਰੱਖਣਾ ਜ਼ਰੂਰੀ ਹੈ ਵੀ ਇੱਥੇ ਤੁਹਾਡੇ ਹਾਰਸ਼ ਵੈਦਰਸ ਆਣਗੇ, ਹਾਰਸ਼ ਵਿੰਟਰਸ ਆਣਗੀਆਂ ਤੇ ਬੜੇ ਹੀ ਗਰਮ ਆਪਣੀ ਗਰਮੀਆਂ ਵੀ ਆਣਗੀਆਂ।
ਹੂੰ
ਉਹਨਾਂ ਦੇ ਵਿੱਚ ਤੁਸੀਂ ਕਿਵੇਂ ਸਹਿਣਾ ਹੈ ਉਸ ਚੀਜ਼ ਨੂੰ ਤੇ ਕਿਵੇਂ ਆਪਣੀ ਬਾਡੀ ਨੂੰ ਸਮਝਾਉਣਾ ਹੈ ਵੀ ਇਸ ਚੀਜ਼ ਦੀ ਵੀ ਲੋੜ ਹੈ ਬਾਡੀ ਨੂੰ, ਹੈਨਾ। ਤੇ ਇਹ ਔਖੇ ਟਾਈਮ ਦੇ ਥਰੂ ਜਾ ਕੇ ਹੀ ਫਿਰ ਤੁਹਾਨੂੰ ਨੇਚਰ ਦੇ ਨਾਲ ਤੁਸੀਂ ਅਲਾਈਨ ਹੁੰਦੇ ਹੋ। ਇਹ ਚੀਜ਼ ਆਪਾਂ ਨੂੰ ਆਪਾਂ ਕਵਾਂਗੇ ਕਿ ਤੁਹਾਨੂੰ ਥੋੜਾ ਦਿਮਾਗ 'ਚ ਰੱਖਣਾ ਜ਼ਰੂਰੀ ਹੈ ਇਹ ਚੀਜ਼ਾਂ ਨੂੰ ਵੀ, ਹੈਨਾ। ਤੇ ਬਾਕੀ ਦੁਨੀਆ 'ਚ ਕਿੰਨਾ ਕੁਝ ਚੱਲੀ ਜਾਂਦਾ ਹਨਾ, ਵੀ ਹੁਣ ਤਾਂ ਮੈਨੂੰ ਇਦਾਂ ਲੱਗਦਾ ਵੀ ਸਾਰੇ ਲੋਕ ਹੁਣ ਸਮਝ ਵੀ ਗਏ ਹੋਣਗੇ, ਬਹੁਤ ਸਾਰੇ ਜਿਹੜੇ ਸਮਝਦਾਰ ਲੋਕ ਨੇ, ਵੀ ਦੁਨੀਆ ਇੱਕ ਤਮਾਸ਼ਾ ਜਿਹਾ ਹੀ ਹੈ ਜਿਹਦੇ 'ਚ ਕੀ ਪੈਸਾ ਕਿਵੇਂ ਕਮਾਉਣਾ ਹੈ।
ਹੂੰ
ਜਿਹੜੇ ਲੋਕ ਕੈਪੀਟਲਿਸਟ ਨੇ ਉਹ ਕਿੰਨੇ ਹੱਦ ਤੱਕ ਡੋਨਲਡ ਟਰੰਪ ਵਰਗੇ ਜਿਹੜੇ ਉਹਦੇ ਨਾਲ ਦੇ ਦੋਸਤ ਹੋਰ ਯਾਰ ਮਿੱਤਰ ਨੇ ਉਹਦੇ, ਇੰਡਸਟਰੀਲਿਸਟ ਵਗੈਰਾ ਨੇ ਯੂ ਐਸ ਏ ਦੇ, ਉਹ ਕੀ ਕੁਝ ਕਰੀ ਜਾਂਦੇ ਨੇ। ਹੁਣ ਤਾਂ ਉਹ ਪਰਦਾ ਵੀ ਰੱਖਣਾ ਬੰਦ ਕਰਤਾ ਉਹਨਾਂ ਨੇ ਵੀ ਅਸੀਂ ਕਿਸੇ ਹੋਰ ਚੀਜ਼ ਵਾਸਤੇ ਕਰਦੇ, ਹੁਣ ਤਾਂ ਸਰੇਆਮ ਕਹਿੰਦੇ ਆਇਲ ਵਾਸਤੇ ਕਰ ਰਹੇ ਹਾਂ ਅਸੀਂ, ਆ ਜਿਹੜਾ ਵੈਨੇਜ਼ੁਏਲਾ ਦਾ ਕੀਤਾ ਉਹਨਾਂ ਨੇ, ਹਨਾ। ਤੇ ਇਹ ਤੋਂ ਤਾਂ ਸਰੇਆਮ ਪਤਾ ਲੱਗ ਜਾਣਾ ਚਾਹੀਦਾ ਵੀ ਜਿਹੜੇ ਲੋਕ ਆਪਾਂ ਸਾਰਿਆਂ ਨੂੰ ਪਿੱਛੇ ਲਾਈ ਫਿਰਦੇ ਸੀਗੇ ਵੀ ਤੁਸੀਂ ਕੰਜ਼ਿਊਮਰ ਬਣੋ, ਤੁਸੀਂ ਚੀਜ਼ਾਂ ਨੂੰ ਕੰਜ਼ਿਊਮ ਕਰੋ, ਹਨਾ, ਵੀ ਉਹਨਾਂ ਦਾ ਮੋਟਿਵ ਕੀ ਹੈ? ਉਹਨਾਂ ਦਾ ਮੋਟਿਵ ਸਿਰਫ ਆਪਣੀਆਂ ਇੰਡਸਟਰੀਆਂ ਚਲਾਉਣੀਆਂ ਨੇ। ਤੇ ਦੁਨੀਆ ਦੀ ਸਾਰੀ ਲੜਾਈ ਜਿਹੜੀ ਹੈਗੀ ਹੈ ਇਹ ਰਿਸੋਰਸਿਸ ਦੀ ਹੈ ਵੀ ਅਸੀਂ ਜਿਹੜੇ ਨੇਚਰ ਦੇ ਰਿਸੋਰਸਿਸ ਨੇ, ਧਰਤੀ ਬੇਸਿਕਲੀ ਤੁਸੀਂ ਕਹਿ ਲਓ, ਧਰਤੀ ਤੇ ਕਬਜ਼ਾ ਕਿਵੇਂ ਕਰਨਾ ਹੈ, ਧਰਤੀ ਦੇ ਖਣਿਜ ਜਿਹੜੇ ਉਹਦੇ ਵਿੱਚ ਪਏ ਹੋਏ ਨੇ ਅੰਦਰ, ਉਹਨਾਂ ਨੂੰ ਆਪਣੇ ਕਾਬੂ 'ਚ ਕਿਵੇਂ ਲੈਣਾ ਹੈ। ਤੇ ਹੁਣ ਇਹ ਲੜਾਈ ਜੀ ਨੰਗੀ ਜਿਹੀ ਹੋਈ ਜਾ ਰਹੀ ਹੈ ਹੁਣ ਤਾਂ। ਪਹਿਲਾਂ ਛੁਪ ਛਪੀਤੇ ਜਿਹੀ ਹੁੰਦੀ ਹੁੰਦੀ ਸੀਗੀ। ਆ ਜਿਹੜੇ ਓਬਾਮਾ ਉਬਾਮਾ ਹੁੰਦੇ ਸੀ ਇੱਥੇ ਦੇ ਪਹਿਲਾਂ ਦੇ ਪ੍ਰੈਜ਼ੀਡੈਂਟ ਯੂ ਐਸ ਏ ਵਗੈਰਾ ਦੇ, ਇਹ ਤਾਂ ਥੋੜਾ ਢੱਕ ਕੇ ਜੇ ਕਰਦੇ ਸੀ ਕੰਮ। ਯੂਰਪ ਵੀ ਥੋੜਾ ਜਿਹੜੀ ਅਫਰੀਕਾ ਦੀ ਐਕਸਪਲੋਇਟੇਸ਼ਨ ਚੱਲ ਰਹੀ ਥੋੜੀ ਢੱਕ ਕੇ ਜਿਹੀ ਹੁੰਦੀ ਹੈ, ਇੰਨੀ ਪਬਲਿਸਿਟੀ ਨਹੀਂ ਹੁੰਦੀ ਹੈਗੀ ਆ। ਪਰ ਜਿਹੜੇ ਜਦੋਂ ਦੇ ਡੋਨਲਡ ਟਰੰਪ ਵਰਗੇ ਆਏ ਨੇ, ਸਾਰੇ ਨੰਗੇ ਹੋਈ ਜਾਂਦੇ ਨੇ। ਉਧਰ ਚੀਨ ਲੱਗਿਆ ਹੋਇਆ ਹੈ ਸਾਰੇ ਦੇਸ਼ਾਂ ਨੂੰ ਆਪਣੇ ਕਿਹੜੇ ਸਪੈਸ਼ਲ ਮਿਨਰਲਸ ਕੀ ਕਹਿੰਦੇ ਨੇ ਉਹਨੂੰ, ਹਨਾ, ਵੀ ਉਹ ਉਹ ਤੇ ਕਾਬੂ ਕਰਨ। ਇੱਧਰ ਤਾਈਵਾਨ ਲੱਗਿਆ ਹੋਇਆ ਆਪਣੀ ਉਹ ਚਿਪਸ ਚੁਪਸ ਤੇ ਕਰਨ, ਉਧਰ ਯੂ ਐਸ ਏ ਨੇ ਰਗੜਾ ਚਾੜਿਆ ਹੋਇਆ ਤੇਲ ਪਿੱਛੇ, ਵੈਨੀਜ਼ੁਏਲਾ ਨੂੰ ਫੜ ਲਿਆ, ਕਦੇ ਹੁਣ ਈਰਾਨ ਨੂੰ ਢਾਣ ਦੇ ਪਿੱਛੇ ਲੱਗਿਆ ਹੋਇਆ ਹੈ ਨਾ। ਤੇ ਇਹੋ ਜਿਹੇ ਟਾਈਮ 'ਚ ਆਪਾਂ ਆਪਣੇ ਵਰਗੇ ਮਾਮੂਲੀ ਇਨਸਾਨ ਕੀ ਕਰ ਸਕਦੇ ਨੇ, ਹਨਾ? ਤੇ ਇਹ ਕੁਐਸਚਨ ਮੈਂ ਤੈਨੂੰ ਵੀ ਪੁੱਛਦੀ ਆ ਵੀ ਆਪਾਂ ਆਪਾਂ ਹੁਣ ਫਾਰਮ ਤੇ ਆ ਕੇ ਬੈਠੇ ਆ, ਦੁਨੀਆ ਨਾਲ ਡਿਸਕਨੈਕਟ ਜੇ ਹੋ ਕੇ, ਇਹ ਕੀ ਇਹ ਸੋਲੂਸ਼ਨ ਹੈ ਵੀ ਐਂ ਐਂ ਬਚਣਗੇ ਲੋਕ, ਇਹ ਜਿਹੜਾ ਕੁਝ ਹੋਈ ਜਾਂਦਾ ਦੁਨੀਆ 'ਚ ਡਰਾਮਾ ਇਹਦੇ ਤੋਂ?
ਅੱਛਾ। ਹਾਂ, ਇਹ ਕੀ ਆ ਨਾ ਜੀ, ਦੇਖੋ ਕਿ ਇੱਕ ਤਾਂ ਹੁੰਦਾ ਸ਼ੇਰ, ਆਪਾਂ ਕਹਿੰਦੇ ਜੰਗਲ ਦਾ ਰਾਜਾ, ਫਿਰ ਨਾ ਜੰਗਲ ਉਹਦਾ ਰਾਜ ਚੱਲਦਾ ਹੁੰਦਾ ਸ਼ੇਰ ਦਾ।
ਹੂੰ ਹੂੰ ਹੂੰ
ਫਿਰ ਕੁਛ ਲੱਕੜ ਬੱਗੇ ਮਿਲ ਕੇ ਕਹਿੰਦੇ ਨੇ ਕਿ ਘੇਰ ਲਾਂਗੇ ਆਪਾਂ ਉਹਨੂੰ।
ਹਾਂ
ਤਾਂ ਉਹ ਤਿੰਨ ਚਾਰ ਇਕੱਠੇ ਹੋ ਕੇ ਜੁਗਤ ਜੀ ਲਗਾਉਂਦੇ ਨੇ ਕਿ ਪਾ ਲੈਂਦੇ ਘੇਰਾ, ਹੋ ਜਾਊਗਾ ਆਪਣੇ ਕਾਬੂ ਆ ਜਾਊਗਾ।
ਹਾਂ ਹਾਂ
ਹੁਣ ਉਹ ਚਾਰ ਪੰਜ ਲੱਕੜ ਬੱਗੇ ਮਿਲ ਕੇ ਇਹ ਦੇਖਦੇ ਨੇ ਕਿ ਭਾਈ ਜਿਹੜਾ ਤਾਂ ਬੁਰਕ ਫੜਿਆ ਗਿਆ ਉਹ ਗਿਆ, ਤਾਂ ਉਹਨਾਂ 'ਚ ਡਰ ਵੀ ਹੁੰਦਾ ਕਿ ਤੂੰ ਪਏਗਾ, ਕਿਹੜਾ ਪੂੰਛ ਵਾਲੇ ਪਾਸੇ ਪਊ, ਕਿਹੜਾ ਮੂੰਹ ਵਾਲੇ ਪਾਸੇ ਪਊ, ਹਨਾ।
ਹਾਂ ਹਾਂ ਹਾਂ
ਇਹ ਘੇਰਾ ਜਿਹਾ ਪਾਉਣ ਦੀ ਟਰਾਈ ਕਰਦੇ ਨੇ। ਉਹਨਾਂ ਨੂੰ ਪਤਾ ਕਿ ਜਦੋਂ ਸ਼ੇਰ ਨੇ ਫੜ ਲਿਆ ਉਹ ਇਕੱਲੇ ਦੀ ਸ਼ਾਮਤ ਆ ਜਾਣੀ, ਬਾਕੀਆਂ ਨੇ ਤਾਂ ਭੱਜ ਲੈਣਾ, ਫਿਰ ਪਤਾ ਨਹੀਂ ਕੀ ਹੋਣਾ, ਪੈ ਵੀ ਸਕਦੇ ਨੇ ਬਾਕੀ, ਭੱਜ ਵੀ ਸਕਦੇ ਨੇ।
ਹਾਂ ਹਾਂ
ਤਾਂ ਜਿਹੜਾ ਬੰਦਾ ਸਭ ਤੋਂ ਮੂਹਰੇ ਰਿਸਕ ਲੈ ਰਿਹਾ ਉਹ ਬੰਦਾ ਡਰ 'ਚ ਹੀ ਰਹਿੰਦਾ, ਉਹ ਕਹਿੰਦਾ ਤੂੰ ਲੈ, ਤੂੰ ਲੈ, ਤੂੰ ਲੈ, ਤੂੰ ਲੈ। ਤਾਂ ਦੁਨ
ਬਿੱਲੀ ਦੇ ਗਲੇ 'ਚ ਘੰਟੀ ਕੌਣ ਪਾਊ, ਬੇਸਿਕਲੀ ਗੱਲ ਇਹ ਹੈ।
ਹਾਂ, ਤਾਂ ਦੁਨੀਆ ਕੀ ਬਣ ਰਹੀ ਹੈ ਨਾ, ਦੁਨੀਆ ਬਣ ਰਹੀ ਹੈ ਸ਼ੇਰ ਤੇ ਲੱਕੜ ਬੱਗੇ ਦੀ ਲੜਾਈ ਟਾਈਪ ਇਸ ਟਾਈਮ।
ਹਾਂ
ਇੱਕ ਪਾਸੇ ਕਹਿ ਲਓ ਕਿ ਜਿਹੜਾ ਆਪਣਾ ਯੂ ਐਸ ਏ ਆ, ਉਹ ਇੱਕ ਤਰੀਕੇ ਨਾਲ ਸੁਪਰ ਪਾਵਰ ਆ, ਪਿਛਲੇ ਪੰਜਾਹ ਸੌ ਸਾਲ, ਪੰਜਾਹ ਵਰਲਡ ਵਾਰ ਤੋਂ ਬਾਅਦ ਉਹਦਾ ਹੀ ਦਬਦਬਾ ਚੱਲ ਰਿਹਾ, ਤੇ ਉਹ ਤਾਂ ਸ਼ਰੇਆਮ ਸ਼ੇਰ ਵਾਂਗੂ ਚੱਲਣ ਲੱਗ ਗਿਆ ਹੁਣ ਬਿਲਕੁਲ ਹੀ।
ਹਾਂ ਹਾਂ
ਜਿਹੜੇ ਚਾਈਨਾ ਹੋ ਗਿਆ, ਰੂਸ ਹੋ ਗਿਆ, ਇੰਡੀਆ ਹੋ ਗਿਆ ਲਾ ਲਓ ਨਾਲ ਤੁਸੀਂ ਸਾਊਥ ਅਫਰੀਕਾ ਲਾ ਲਓ, ਬ੍ਰਿਕਸ ਵਾਲੇ, ਇਹ ਇੱਕ ਤਰੀਕੇ ਨਾਲ ਲੱਕੜ ਬੱਗੇ ਤੇ ਇਕੱਠੇ ਹੋ ਰਹੇ ਨੇ ਕਿ ਲੈ ਲਾਂਗੇ, ਘੇਰ ਲਾਂਗੇ ਬੰਦੇ ਨੂੰ, ਕਰ ਲਾਂਗੇ, ਹੁਣ ਪੰਗਾ ਲੈਣ ਜੋਗੇ ਹੈਗੇ ਆ ਅਸੀਂ।
ਹੂੰ ਹਾਂ ਹਾਂ
ਪਰ ਉਹ ਇਹੀ ਆ ਕਿ ਤੂੰ ਲੈ, ਤੂੰ ਲੈ, ਉਹ ਵਾਲਾ ਕਨਸੈਪਟ ਆ ਕਿ ਪਹਿਲਾਂ ਕੌਣ ਪੰਗਾ ਲਊਗਾ।
ਹੂੰ ਹੂੰ
ਹੁਣ ਮੈਨੂੰ ਇਹ ਲੱਗ ਰਿਹਾ ਕਿ ਇਹ ਲੜਾਈ ਨਾ ਬੜੀ, ਇਹ ਲੜਾਈ ਬੜੀ ਰਿਸਕੀ ਆ ਦੋਨੋਂ ਪਾਸੇ।
ਹੂੰ
ਨਾ ਤਾਂ ਭਾਈ ਮੈਂ ਸ਼ੇਰ ਵਾਲੇ ਪਾਸੇ ਆ, ਨਾ ਮੈਂ ਲੱਕੜ ਬੱਗੇ ਵਾਲੇ ਪਾਸੇ ਆ। ਤਾਂ ਨਹੀਂ ਨਹੀਂ, ਇੰਡੀਆ ਵੀ ਲੱਕੜ ਬੱਗਾ ਬਣ ਰਿਹਾ, ਇੰਡੀਆ ਵੀ ਹੁਣ ਤੇਲ ਲੈ ਰਿਹਾ ਜਿਹੜਾ ਸਿੱਧਾ ਸਿੱਧਾ ਅੱਖਾਂ ਦਿਖਾ ਰਿਹਾ, ਉਹ ਲੱਕੜ ਬੱਗਾ ਬਣ ਰਿਹਾ।
ਇੰਡੀਆ ਤਾਂ ਇਹੀ ਕਹਿੰਦਾ ਹੈ। ਹਾਂ ਹੂੰ
ਅੱਜ ਤੱਕ ਇੰਡੀਆ ਵੈਸੇ ਕਦੀ ਹੋ ਨਹੀਂ ਸਕਦਾ ਕਿ ਨੇਸ਼ਨ ਦੇ ਲੈਵਲ ਤੇ ਤੁਸੀਂ ਸਟੈਂਡ ਨਹੀਂ ਲਵੋਗੇ, ਸਟੈਂਡ ਤਾਂ ਅੰਦਰੋਂ ਹੁੰਦਾ ਹੀ ਹੁੰਦਾ, ਦੂਜੇ ਨੂੰ ਵੀ ਪਤਾ ਹੁੰਦਾ ਕੀ ਸਟੈਂਡ ਆ, ਸ਼ਰੇਆਮ ਨਹੀਂ ਬੋਲਦੇ ਹੁੰਦੇ, ਉਹ ਡਰਾਮਾ ਜਿਹਾ ਹੀ ਹੁੰਦਾ।
ਹੂੰ ਸਰੇਆਮ ਨਹੀਂ ਕਹਿੰਦੇ ਹੈਗੇ। ਹੂੰ ਹੂੰ
ਪਰ ਮੈਨੂੰ ਇਹ ਲੱਗਦਾ ਕਿ ਜੇ ਸ਼ੇਰ ਤੇ ਲੱਕੜ ਬੱਗਾ ਲੜ ਰਿਹਾ ਤਾਂ ਮੱਛਰ ਮੱਖੀ ਬਣ ਕੇ ਕੀ ਮਾੜਾ।
ਹਾਂ,
ਸ਼ੇਰ ਤੇ ਲੱਕੜ, ਹਾਂ ਹਾਂ, ਤਾਂ ਲੈ ਦੇ ਕੇ ਸ਼ੇਰ ਵੀ ਲੜ ਰਿਹਾ ਰਿਸੋਰਸਿਸ ਵਾਸਤੇ ਕਿ ਆਹ ਤਾਂ ਮੇਰਾ ਏਰੀਆ, ਲੱਕੜ ਬੱਗਾ ਹੀ ਲੜ ਰਿਹਾ ਕਿ ਤਾਂ ਮੇਰਾ ਏਰੀਆ, ਤੇ ਮੱਛਰ ਮੱਖੀਆਂ ਨੂੰ ਕੋਈ ਰੌਲਾ ਨਹੀਂ ਪੈਂਦਾ, ਦੋਨੇ ਕੁਝ ਨਹੀਂ ਵਿਗਾੜ ਸਕਣਗੇ।
ਬਚਣਾ ਉਹਨਾਂ ਨੇ ਹੀ ਹੈ, ਮੱਛਰ ਮੱਖੀਆਂ ਨੇ। ਹਾਂ
ਮੱਛਰ ਮੱਖੀਆਂ ਦਾ। ਤਾਂ ਮੈਨੂੰ ਐ ਲੱਗ ਰਿਹਾ ਜਿਹੜਾ ਫਾਰਮ ਦਾ ਮਾਡਲ ਆ, ਇਹ ਹੈਗਾ ਮੱਛਰ ਮੱਖੀ ਵਾਲਾ ਮਾਡਲ।
ਨਹੀਂ, ਪਰ ਆਹ ਮ- ਛੋਟੇ ਚੀਜ਼ਾਂ ਨੂੰ ਵੈਨੇਜ਼ੁਏਲਾ ਚ ਮ- ਮੱਛਰ ਮੱਖੀ ਆਪਾਂ ਕਹਿ ਸਕਦੇ, ਉਹਨੂੰ ਤਾਂ ਢਾਲਿਆ ਫੜ ਕੇ ਇਹਨੇ ਸ਼ੇਰ ਨੇ।
ਨਾ ਨਾ, ਉਹ ਵੀ ਮੱਛਰ ਮੱਖੀ ਨਹੀਂ ਹੈਗਾ ਨਾ ਵੈਨਜ਼ੂਏਲਾ, ਮ- ਉਹ ਵੀ ਹੈਗਾ ਮਾੜੀ ਮੋਟੀ ਚਿੜੀ ਚੁੜੀ ਆ। ਮੱਛਰ ਮੱਛੀ ਉਹ ਹੁੰਦਾ ਕਿ ਜਿਹੜਾ ਇੱਕ ਇੰਡੀਵਿਜੂਅਲ ਲੈਵਲ ਤੇ ਹੋਊਗਾ, ਮਤਲਬ ਇੰਡੀਵਿਜੂਅਲ ਲੈਵਲ ਤੇ ਇੰਨਾ ਕੁ ਬੰਦਾ ਦਿਮਾਗ ਸ਼ਾਤਰ ਹੋਊਗਾ ਕਿ ਜੋ ਉਹਨਾਂ ਦਾ ਮਾਡਲ ਚੱਲ ਰਿਹਾ ਉਹਨੂੰ ਸਮਝ ਸਕੂਗਾ। ਉਹਨੇ ਉਹਨਾਂ ਦੇ ਨਾ ਨਾਸੀ ਧੂਆਂ ਰੱਖੀ ਰੱਖਣਾ, ਜਿਵੇਂ ਸ਼ੇਰ ਨੂੰ ਦੁਖੀ ਕਰੀ ਰੱਖਦੇ ਨੇ ਮੱਖੀਆਂ, ਹਨਾ, ਮੱਛਰ ਦੁਖੀ ਕਰਦਾ ਬੰਦੇ, ਕੁੱਤੇ ਕਾਤੇ ਨੂੰ ਮੱਛਰ ਦੁਖੀ ਕਰੀ ਰੱਖਦਾ ਹੁੰਦਾ, ਹਨਾ, ਐਵੇਂ ਐਵੇਂ ਐਂ ਕਰੀ ਜਾਂਦਾ ਹੁੰਦਾ, ਉਹਦੇ ਹੱਥ ਨਹੀਂ ਆਉਂਦਾ ਹੁੰਦਾ। ਕਿਉਂਕਿ ਜਿਹੜਾ ਤੁਸੀਂ ਉਸ ਲੈਵਲ ਤੇ, ਦਿਮਾਗੀ ਲੈਵਲ ਤੇ ਉਸ ਲੈਵਲ ਤੇ ਪਹੁੰਚ ਗਏ ਕਿ ਇਹਨਾਂ ਦਾ ਮਾਡਲ ਕੀ ਆ, ਤੇ ਮਾਡਲ ਹੈਗਾ ਰਿਸੋਰਸਿਸ ਪਿੱਛੇ। ਤਾਂ ਜਿਹੜਾ ਪਰਮਾਕਲਚਰ ਆ, ਫਾਰਮ ਦਾ ਮਾਡਲ ਵੀ ਸੇਮ ਹੀ ਆ। ਉਹ ਰਿਸੋਰਸ ਭਾਲ ਰਹੇ ਨੇ ਜਿਹੜਾ ਜ਼ਮੀਨ ਤੇ ਪੈ ਗਏ, ਜਿਹੜੇ ਪਏ ਨੇ। ਅਸੀਂ ਉੱਤੋਂ ਆਂਦੀ ਚੱਕ ਲੈਂਦੇ ਆ ਪਹਿਲਾਂ ਹੀ, ਅਸੀਂ ਆਂਦੀ ਧੁੱਪ ਨੂੰ ਪਹਿਲਾਂ ਫੜ ਲੈਂਦੇ ਆ, ਆਂਦੀ ਹਵਾ ਨੂੰ ਫੜ ਲੈਂਦੇ ਆ, ਆਂਦੀ ਪਾਣੀ ਨੂੰ ਫੜ ਲੈਂਦੇ ਆ। ਅਸੀਂ ਉਸ ਰਿਸੋਰਸ ਦੇ ਜ਼ਮੀਨ ਦੇ ਵਿੱਚ ਵੜਨ ਤੋਂ ਪਹਿਲਾਂ ਪਹਿਲਾਂ ਹੀ ਆਪਣੀ ਜ਼ਿੰਦਗੀ ਦਾ ਮਾਡਲ ਤਿਆਰ ਕਰ ਲੈਂਦੇ ਆ ਉਹਦੇ ਉੱਤੇ ਉੱਤੇ। ਤਾਂ ਇਹ ਹੈਗਾ ਉਹ ਮੱਛਰ ਵਾਲਾ ਮਾਡਲ ਹੈ ਕਿ ਉਹਨੂੰ ਉਹਨੂੰ ਚੁਭੂਗਾ ਤਾਂ ਬਹੁਤ ਇਹ, ਪਰ ਉਹ ਉਹਦੇ ਛੇਤੀ ਕਿਤੇ ਕੁਝ ਕਰ ਨਹੀਂ ਸਕੂ। ਤੇ ਇਹੀ ਮਾਡਲ ਅੱਜ ਤੋਂ ਹਜ਼ਾਰਾਂ ਸਾਲਾਂ ਪਹਿਲਾਂ, ਜਾਂ ਕਰ ਲਓ ਕਿ ਪੰਜ ਚਾਰ ਸੌ ਸਾਲ ਪਹਿਲਾਂ, ਬੁੱਧਿਸਟ ਨੇ ਵੀ ਯੂਜ਼ ਕੀਤਾ ਸੀਗਾ। ਤਾਂ ਬੁੱਧਿਜ਼ਮ ਦਾ ਜਿਹੜਾ ਸਰਵਾਈਵਲ ਦਾ ਮਕੈਨਿਜ਼ਮ ਆ, ਉਹ ਹੈਗਾ ਕਿ ਗਿਆਨ ਇੰਨਾ ਉੱਤੇ ਗਿਆਨ 'ਚ ਜਾਂਦੇ ਨੇ, ਇੰਨੇ ਮਾਡਲ 'ਚ ਜਾਂਦੇ ਨੇ, ਉਹਨੂੰ ਪਤਾ ਕਿ ਹੁਣ ਭਾਈ ਮੁਗਲ ਲੜਨਗੇ, ਇਧਰੋਂ ਆਰੀਅਨਸ ਲੜਨਗੇ, ਚੁੱਪ ਕਰਕੇ ਉੱਪਰ ਪਹਾੜਾਂ 'ਚ ਚੜ੍ਹ ਗਏ, ਹਾਈਟਸ ਤੇ ਜਾ ਕੇ ਆਪਣੀ ਮੋਨੈਸਟਰੀਆਂ ਬਣਾ ਕੇ ਬਹਿ ਗਏ ਕਿ ਹਜੇ ਅੱਠ ਦਸ ਸਾਲ ਲੈਣਗੇ ਭਾਈ, ਤੇ ਉੱਥੇ ਜਾ ਕੇ ਆਪਣਾ ਬਣਾ ਲੈਂਦੇ ਸੀਗੇ। ਤੇ ਜਦੋਂ ਸ਼ਾਂਤੀ ਆ ਜਾਂਦੀ, ਉਹ ਫਿਰ ਫੇਰ ਥੱਲੇ ਆ ਜਾਂਦੇ ਨੇ। ਤੇ ਜਦੋਂ ਇਹੋ ਜਿਹਾ ਦੌਰ ਆਂਦਾ ਜਿਹਦੇ 'ਚ ਕੀ, ਕਿਉਂਕਿ ਦੋਨਾਂ ਨੇ ਵਰਲਡ ਪੋਲਿਟਿਕਸ, ਜਾਂ ਤਾਂ ਸ਼ੇਰ ਹੋਰ ਤਕੜਾ ਸ਼ੇਰ ਬਣ ਕੇ ਨਿਕਲੂ ਜਾਂ ਨਵਾਂ ਜਾਂ ਜਾਂ ਨਵਾਂ ਸ਼ੇਰ ਬਣ ਕੇ ਨਿਕਲੂ।
ਢਾਣਗੇ ਤਾਂ ਸਹੀ ਇੱਕ ਹਾਂ, ਚੱਲਦਾ ਹੀ ਰਹਿਣਾ ਹੈ।
ਹਾਂ, ਇਹ ਚੱਲਦਾ ਹੀ ਰਹਿਣਾ। ਤੇ ਇਹ ਬਸ ਇਹ ਭਰੋਸਾ, ਟਰਸਟ ਦਾ ਮੈਟਰ ਹੁੰਦਾ ਕਿ ਕਦੋਂ ਉਹਨਾਂ ਨੂੰ ਲੱਗਦਾ ਕਿ ਢਾਹ ਸਕਦੇ ਆ, ਨਹੀਂ ਢਾਹ ਸਕਦੇ, ਲੁਕ ਜੀਏ, ਛਿਪ ਜੀਏ, ਹਨਾ, ਇੱਕ ਦੀ ਚੜ੍ਹਾਈ ਹੋਊਗੀ, ਇਹ ਉਹਦੇ ਅੰਦਰੋਂ ਹੀ ਨਿਕਲਿਆ ਹੋਊਗਾ ਦੂਜੀ ਪਾਰਟੀ ਵੀ। ਇਹ ਵੀ ਨਹੀਂ ਇਹ ਵੀ ਨਹੀਂ ਆਪਾਂ ਕਹਿ ਸਕਦੇ ਦੂਜੀ ਪਾਰਟੀ ਦੂਜੀ ਹੁੰਦੀ ਆ, ਉਸ ਪਾਰਟੀ ਦੇ ਅੰਦਰੋਂ ਹੀ ਨਿਊਕਲੀਅਸ ਵਾਂਗੂ ਪਾੜ ਕੇ ਦੋ ਬਣ ਜਾਂਦੀਆਂ ਨੇ ਪਾਰਟੀਆਂ, ਇਹ ਵੀ ਅੰਦਰੋਂ ਵੀ ਅੰਦਰੋਂ ਵੀ ਨਿਕਲਿਆ ਹੋਊਗੀ।
ਨਹੀਂ, ਪਰ ਆਪਾਂ ਜੇ ਜਿਵੇਂ ਤੂੰ ਕਹਿਣਾ ਹੈ ਵੀ ਐਦਾਂ ਜਿਵੇਂ ਬੁੱਧਿਸਟ ਲੋਕ ਨੇ ਚੜ੍ਹਾਈ ਉਹ ਚੜ੍ਹ ਗਏ ਸੀ ਪਹਾੜਾਂ ਪਹੂੜਾਂ ਤੇ, ਐਂ ਵੀ ਆਪਾਂ ਇਹਨੂੰ ਆਪਾਂ ਨੇਟਿਵ ਨਾਲ ਨਹੀਂ ਕੰਪੇਅਰ ਕਰ ਸਕਦੇ। ਨੇਟਿਵ ਵੀ ਤਾਂ ਵਿਚਾਰੇ ਜੰਗਲਾਂ ਜੁੰਗਲਾਂ 'ਚ ਹੀ ਰਹਿੰਦੇ ਸੀਗੇ, ਉਹਨਾਂ ਨੂੰ ਵੀ ਤਾਂ ਆ ਕੇ ਢਾਇਆ ਫਿਰ ਇਹਨਾਂ ਨੇ।
ਨੇਟਿਵ ਤੇ ਬੁੱਧਿਸਟਾਂ 'ਚ ਫਰਕ ਸੀ। ਨੇਟਿਵ ਹਜੇ ਐਨੀਮਲ ਵਾਂਗੂ ਹੀ ਚ- ਜਿਉਂਦੇ ਸੀ, ਉਹਨਾਂ ਨੇ ਹਜੇ ਉਹ ਪੜ੍ਹੇ ਲਿਖੇ ਨਹੀਂ ਸੀ ਉਸ ਤਰੀਕੇ ਨਾਲ, ਉਹਨਾਂ ਨੇ ਉਹਨਾਂ ਨੇ ਜਿਹੜੀ ਨੌਲੇਜ ਵਾਲੇ ਪਾਸੇ ਕੰਮ ਨਹੀਂ ਕੀਤਾ ਸੀ। ਬੁੱਧਿਸਟਾਂ ਨੇ ਸਾਰਾ ਕੁਝ ਦੇਖ ਲਿਆ ਸੀ, ਕਿਉਂਕਿ ਬੁੱਧਿਸਟ ਜਿਹੜਾ ਬੁੱਧ ਸੀਗਾ ਆਪ, ਉਹ ਖੁਦ ਰਾਜਾ ਸੀ, ਉਹਦੇ ਕਨਸੈਪਟ ਬੜੇ ਸਾਫ਼ ਸੀਗੇ। ਉੱਥੋਂ ਸ਼ੁਰੂਆਤ ਹੋਈ, ਉਹਨੇ ਰਾਜ ਵੀ ਦੇਖਿਆ, ਉਹਨੇ ਸ਼ਹਿਰ ਵੀ ਦੇਖਿਆ, ਉਹਨੇ ਫਿਰ ਪੂਰੇ ਤੱਤ ਕੱਢ ਕੇ ਬੁੱਧਿਜ਼ਮ ਦੇ ਵਿੱਚ ਲੈ ਕੇ ਆਇਆ। ਤਾਂ ਇਹ ਮੈਨੂੰ ਇਹ ਲੱਗ ਰਿਹਾ ਕਿ ਜਿਹੜਾ ਫਿਊਚਰ ਦਾ ਮਾਡਲ ਸਿਰਫ ਆਪਾਂ ਫਾਰਮ ਨੂੰ ਲੈ ਕੇ ਕਹਿੰਦੇ ਹੁੰਦੇ ਆ, ਉਹ ਜਿਓ-ਪੋਲਿਟਿਕਸ ਨਾਲ ਵੀ ਹੁਣ ਬਹੁਤ ਮੈਚ ਕਰ ਰਿਹਾ ਤੇ ਇਹਦੇ ਵਿੱਚ ਇਹ ਬਹੁਤ ਲੋਕ ਇਹ ਕਹਿਣਗੇ ਕਿ ਇਹਨਾਂ ਤੋਂ ਜ਼ਮੀਨਾਂ ਖੋਹੀਆਂ ਜਾ ਸਕਦੀਆਂ ਨੇ, ਠੀਕ ਆ ਨਾ, ਕੀਤਾ ਉਹ ਉਹਦਾ ਬਹੁਤ ਲੇਟ ਆ। ਉਹ ਸਭ ਤੋਂ ਪਹਿਲਾਂ ਦੇਸ਼ ਖੋਏ ਜਾਣਗੇ, ਤੇ ਸਪੈਸ਼ਲੀ ਉਹ ਦੇ ਉਹ ਦੇਸ਼ ਖੋਹਣ ਦਾ ਮਤਲਬ ਇਹ ਨਹੀਂ ਹੈਗਾ ਕਿ ਦੇਸ਼ ਦੇ ਬੰਦਿਆਂ ਦੇ ਦਿਮਾਗਾਂ ਦੇ ਵਿੱਚ ਵੜ ਜਾਂਦੇ ਨੇ। ਦੇਸ਼ ਖੋਹਣ ਦਾ ਮਤਲਬ ਕਿ ਪੋਲਿਟਿਕਸ ਨੂੰ ਕਵਰ ਕੈਪਚਰ ਕਰਨਗੇ, ਤੁਹਾਡੇ ਵੱਡੇ ਵੱਡੇ ਸਾਧਨਾਂ ਨੂੰ ਕੈਪਚਰ ਕਰਨਗੇ, ਪੈਟਰੋਲੀਅਮ ਨੂੰ ਕੈਪਚਰ ਕਰਨਗੇ। ਮੰਨ ਕੇ ਚੱਲੋ ਅੱਜ ਆਪਣਾ ਪੈਟਰੋਲੀਅਮ, ਆਪਣੇ ਉਰੇ ਪੈਟਰੋਲ ਪੰਪਾਂ ਦੇ ਉੱਤੇ ਰੇਟ ਇੱਕਦਮ ਕੱਲ੍ਹ ਨੂੰ ਦੋ ਸੌ ਰੁਪਏ ਲੀਟਰ ਤੇਲ ਹੋ ਜਾਵੇ, ਠੀਕ ਆ ਨਾ?
ਹੂੰ
ਆਪਾਂ ਅੱਜ ਭੁੰਨੀ ਜਾ ਰਹੇ ਹਾਂ, ਸ਼ੱਕਰਕੰਦੀਆਂ ਖਾਈ ਜਾਂਦੇ ਹਾਂ ਬੈਠੇ ਅੱਗ ਦੇ ਉੱਤੇ, ਠੀਕ ਆ ਨਾ?
ਹੂੰ
ਸਾਡੇ ਵਾਸਤੇ ਮਲਟੀਪਲ ਚੈਨਲ ਹਮੇਸ਼ਾ ਖੁੱਲ੍ਹੇ ਨੇ। ਅਸੀਂ ਪੈਟਰੋਲ ਨੂੰ ਯੂਜ਼ ਵੀ ਕਰ ਸਕਦੇ ਹਾਂ, ਅਸੀਂ ਇਲੈਕਟ੍ਰਿਸਿਟੀ ਯੂਜ਼ ਵੀ ਕਰ ਸਕਦੇ ਹਾਂ। ਜੇ ਇਲੈਕਟ੍ਰਿਸਿਟੀ ਕੱਲ੍ਹ ਨੂੰ ਕੰਟਰੀ
ਮਤਲਬ ਆਪਣੀ ਡਿਪੈਂਡੈਂਸੀ ਆਪਾਂ ਵੱਡੇ ਸਿਸਟਮਸ ਦੀ, ਵੱਡੀਆਂ ਚੀਜ਼ਾਂ ਤੋਂ ਥੋੜਾ ਘਟਾਓ।
ਹਾਂ ਹਾਂ ਘਟਾਓ ਨਹੀਂ, ਪੈਰਲਲ ਸਿਸਟਮ ਖੜਾ ਕਰੋ ਹਰੇਕ ਚੀਜ਼ ਦਾ ਪੈਰਲਲ।
ਹੂੰ
ਜਿਵੇਂ ਪਾਣੀ ਆ, ਹੁਣ ਪਾਣੀ ਦਾ ਪੈਰਲਲ ਸਿਸਟਮ ਖੜਾ ਕਰੋ, ਆਪਣਾ ਰੇਨ ਵਾਟਰ ਦੇ ਸਿਸਟਮ ਡਿਵੈਲਪ ਕਰੋ। ਤੇ ਇਹ ਸਾਰਾ ਮੁਸ਼ਕਿਲ ਆ, ਪਰ ਤੁਹਾਡੇ ਕੋਲ ਦੋ ਹੀ ਤਰੀਕੇ ਨੇ। ਜਾਂ ਤਾਂ ਤੁਸੀਂ ਰਿਸਕ ਲਓ, ਇੱਕ ਦੇਸ਼ ਦੇ ਨਾਲ ਖੜ ਜਾਓ ਜਾ ਕੇ। ਜਿਵੇਂ ਹੁਣ ਮੰਨ ਕੇ ਚੱਲੋ ਜੇ ਕੋਈ ਬੰਦਾ ਅਮਰੀਕਾ ਦੇ ਵਿੱਚ ਆ, ਅਮਰੀਕਾ ਦੇ ਨਾਲ ਖੜਿਆ ਮੰਨਿਆ ਜਾਂਦਾ ਉਹ।
ਹੂੰ
ਹੁਣ ਜੇ ਤਾਂ ਅਮਰੀਕਾ ਦੀ ਚੜ੍ਹਾਈ ਹੋਈ ਤਾਂ ਉਹ ਬੰਦਾ ਡਬਲ ਅਮੀਰ ਹੋ ਜਾਊਗਾ, ਹਨਾ?
ਹੂੰ
ਉਹਦੀ ਹੋਰ ਚੜ੍ਹਾਈ ਹੋ ਜਾਊਗੀ, ਸਾਰੇ ਰਿਸੋਰਸਿਸ ਦੁਨੀਆ ਦੇ ਲੁੱਟ ਕੇ ਲੈ ਕੇ ਆਊਗਾ।
ਹੋਇਆ ਹੀ ਹੈ ਪਿਛਲੇ ਚਾਲੀ ਪੰਜਾਹ ਸਾਲਾਂ 'ਚ।
ਹਾਂ, ਪਿਛਲੇ ਹੋਏ, ਹਾਂ।
ਹੂੰ
ਪਰ ਜੇ ਕਿਤੇ ਪੁੱਠਾ ਪੈ ਗਿਆ, ਫਿਰ ਉਹ ਬਿਲਕੁਲ ਹੀ ਉਹਨਾਂ ਦਾ ਉਹ ਹਾਲ ਹੋ ਜੂ ਜੋ ਕਹਿ ਕਹਿ ਕੇ ਚੱਲੋ ਕਿ ਯੂ ਐਸ ਐਸ ਆਰ ਦਾ ਸੀ।
ਹੂੰ
ਤੋੜ ਦੇਣਗੇ, ਭੱਜ ਜਾਣਗੇ, ਗਰੀਬੀ ਆ ਜੂਗੀ, ਸਿਵਲ ਵਾਰ ਆ ਜੂਗੀ, ਟੈਰਰਿਜ਼ਮ ਆ ਜੂਗਾ।
ਹਾਂ, ਸਿਵਲ ਵਾਰ ਆ ਜੂਗੀ। ਤੇ ਇਹ ਸਾਈਕਲ ਹੈ, ਇਹ ਹੋਣਾ ਹੀ ਹੋਣਾ ਹੁੰਦਾ ਹੈ।
ਇਹ ਹੋਣਾ ਹੀ ਹੋਣਾ,
ਕੋਈ ਚੀਜ਼ ਨਾ ਜਿਹੜਾ ਜਦੋਂ ਬਾਹਲਾ ਉੱਤੇ ਜਾਣਾ ਹੈ, ਉਹਨੇ ਥੱਲੇ ਆਣਾ ਹੀ ਆਣਾ ਹੈ, ਤੇ ਇਹ ਚੀਜ਼ਾਂ ਆਣੀਆਂ ਹੋਣੀਆਂ ਹੋਣੀਆਂ ਨੇ ਨਾਲ।
ਹਾਂ, ਆਣਾ ਹੀ ਆਣਾ। ਹਾਂ ਹਾਂ ਤਾਂ ਤਾਂ ਜੇ ਤਾਂ ਤੁਹਾਨੂੰ ਜੀ ਲੜਾਈ ਝਗੜੇ ਦਾ ਸ਼ੌਕ ਆ, ਮਜ਼ਾ ਆਉਂਦਾ ਤੁਹਾਨੂੰ ਕਿ ਇਹੋ ਜਿਹੀ ਜ਼ਿੰਦਗੀ 'ਚ ਜਿੱਥੇ ਵੀ ਚੱਕ ਦੋ, ਜਾਂ ਤਾਂ ਉਹਦਾ ਪਾਰਟ ਬਣ ਜਾਓ ਬਿਲਕੁਲ ਨਾ, ਛਤਰੀਏ ਵਾਂਗੂ ਮੂਹਰੇ ਜਾ ਕੇ ਫਰੰਟ ਲਾਈਨ ਦੇ ਵਿੱਚ ਸੋਚੋ ਕਿ ਮੈਂ ਵੀ ਲੜੂੰਗਾ, ਮੈਂ ਵੀ ਜਾਊਂਗਾ, ਕਰੂੰਗਾ, ਜਾਂ ਤਾਂ ਉਹ ਬਣ ਜਾਓ, ਜਾਂ ਤੁਸੀਂ ਆਪਣੇ ਆਪ ਨੂੰ ਵਿਡਰਾਅ ਕਰ ਲਓ ਕਿ ਆਪਣਾ ਭਾਈ ਅਸੀਂ ਤਾਂ ਆਪਣਾ ਡਿਜ਼ਾਈਨ ਕ੍ਰੀਏਟ ਕਰਾਂਗੇ ਕਿ ਅਸੀਂ ਅਸੀਂ ਕਿਸੇ ਦੇ ਨਾਲ ਅਸੀਂ ਆਪਣੀ ਲਾਈਫ ਨੂੰ ਇੰਨਾ ਰਿਸਕ ਤੇ ਨਹੀਂ ਰੱਖਦੇ ਕਿ ਸਾਡਾ ਪ੍ਰੈਜ਼ੀਡੈਂਟ ਜਾਂ ਸਾਡਾ ਪ੍ਰਾਈਮ ਮਿਨਿਸਟਰ ਸਾਡੇ ਬਾਰੇ ਸੋਚੇ।
ਹੂੰ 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 ਹੂੰ
ਤਾਂ ਇਸ ਗੱਲ ਨੂੰ ਲੈ ਕੇ ਮੈਨੂੰ ਲੱਗ ਰਿਹਾ ਸੀਗਾ ਕਿ ਆਹ ਚੀਜ਼ ਆਪਣਾ ਨਾ ਜੇ ਫਾਰਮ ਨੂੰ ਅਸੀਂ ਜਿਹੜੀ ਅੱਜ ਦੀ ਜਿਓ-ਪੋਲਿਟਿਕਸ ਹੈ ਇਹਦੇ ਨਾਲ ਜੇ ਕਨੈਕਟ ਕਰੀਏ ਤਾਂ ਇੱਥੇ ਇਹ ਪਰਮਾਕਲਚਰ ਬੇਸਿਕਲੀ ਹੋਏ ਹੀ ਸਟਾਰਟ ਆਏ ਸੀਗੇ।
ਹੂੰ ਨਹੀਂ, ਪਰ ਜਿਵੇਂ ਆਪਾਂ ਕਹਿੰਦੇ ਹਾਂ ਕਿ ਹਰੇਕ ਚੀਜ਼ ਨੇ ਉੱਤੇ ਜਾਣਾ ਤੇ ਥੱਲੇ ਆਣਾ ਹੁੰਦਾ ਹੈ, ਪਰਮਾਕਲਚਰ ਵੀ ਤਾਂ ਹੋ ਸਕਦਾ ਸੇਮ ਚੀਜ਼।
ਹੂੰ
ਤੁਸੀਂ ਪਰਮਾਕਲਚਰ 'ਚ ਜਾਓਗੇ, ਕਦੇ ਡਿਸਟਰੋਏ ਹੋਏਗਾ ਇਹ ਇਹ ਉਹਦੀ ਪੋਸਿਬਿਲਿਟੀ ਨਹੀਂ ਹੈਗੀ?
ਨਹੀਂ, ਇਹ ਪਰਮਾਕਲਚਰ ਦਾ ਇਹੀ ਹੈ ਨਾ, ਪਰਮਾਕਲਚਰ ਉੱਪਰ ਥੱਲੇ ਨੂੰ ਸਵਿੰਗ ਨੂੰ ਹੀ ਰੋਕਦਾ।
ਹੂੰ
ਪਰਮਾਕਲਚਰ ਦੇ ਵਿੱਚ ਜਿਵੇਂ ਹੁਣ ਆਪਾਂ ਹੀ ਕਹਿ ਰਹੇ ਸੀਗੇ ਕਿ ਆਹ ਮੌਸਮ ਵੀ ਆਉਂਦੇ ਨੇ, ਹਨਾ, ਇਹ ਇੱਕ ਸਰ ਮਜ਼ੇਦਾਰ ਮਜ਼ੇਦਾਰ ਨਹੀਂ ਹੈਗਾ, ਪੇਨਫੁਲ ਵੀ ਹੈਗਾ।
ਹੂੰ ਹੂੰ
ਤੇ ਇਹ ਹੈਗਾ ਕਿ ਰਿਦਮ ਦੇ ਨਾਲ ਰਿਦਮ ਹੋ ਜਾਣਾ, ਜਿਹੜੀ ਰਿਦਮ ਆ, ਨੇਚਰ ਦੀ ਰਿਦਮ ਆ, ਤੁਸੀਂ ਉਹਦੇ ਨਾਲ ਕਨੈਕਟ ਹੋ ਜਾਣਾ, ਆਪਣੀ ਰਿਦਮ ਜੋੜ ਲੈਣੀ।
ਹੂੰ ਹੂੰ
ਇਹ 'ਚ ਐਕਸਟਰੀਮ ਪੇਨਫੁਲ ਡੇ ਵੀ ਨਹੀਂ ਆਉਂਦੇ, ਐਕਸਟਰੀਮ ਤੁਹਾਡੇ ਉਹ ਮਜ਼ੇਦਾਰ ਦਿਨ ਵੀ ਨਹੀਂ ਆਉਂਦੇ। ਇਹਦੇ 'ਚ ਜਿਹੜੇ ਦਿਨ ਹੁੰਦੇ ਨੇ ਉਹ ਥੋੜ੍ਹੇ ਸਟੇਬਲ ਸਟੇਬਲ ਜ਼ਿਆਦਾ ਨੇ ਤੇ ਬੋਰਿੰਗ ਵੀ ਹੈਗੇ ਨੇ।
ਹੂੰ ਨਹੀਂ, ਤੇ ਨਾਲੇ ਜੇ ਆਪਾਂ ਐਗਜ਼ਾਮਪਲ ਧਰਤੀ ਦਾ ਲਈਏ ਤਾਂ ਦੇਖੋ ਇਹਦੇ ਤੇ ਆਪਾਂ ਕਹਿੰਦੇ ਆ ਕਿ ਧਰਤੀ ਨੂੰ ਬਚਾਓ, ਇਹ ਗਲਤ ਗੱਲ ਹੈ।
ਹੂੰ ਹੂੰ ਉਹ ਤਾਂ ਬਚ ਜਾਣਾ।
ਧਰਤੀ ਨੇ ਤਾਂ ਬਚ ਜਾਣਾ ਆਪਣੇ ਆਪ ਹੀ, ਆਪਾਂ ਤਾਂ ਆਪਣੀ ਫਿਕਰ ਕਰ ਰਹੇ ਹਾਂ ਵੀ ਆਪਣੇ ਇਨਸਾਨਾਂ ਦਾ ਕੀ ਬਣਨਾ ਹੈ ਨਾ।
ਹਾਂ ਹਾਂ ਹਾਂ
ਤੇ ਧਰਤੀ ਜਿਹੜੀ ਹੈਗੀ ਹੈ, ਇਹ ਹਮੇਸ਼ਾ ਕੁਛ ਨਾ ਕੁਛ ਸੋਲੂਸ਼ਨ ਕੱਢਦੀ ਰਹਿੰਦੀ ਹੁੰਦੀ ਹੈ।
ਹਾਂ।
ਤਾਂ ਆਪਾਂ ਜੇ ਇਹਦੇ ਨਾਲ ਅਲਾਈਨ ਹੋ ਕੇ ਚੱਲੀਏ, ਧਰਤੀ ਮਤਲਬ ਨੇਚਰ ਦੀ, ਕੁਦਰਤ ਦੀ ਗੱਲ ਕਰਦੀ ਹਾਂ, ਕੁਦਰਤ ਨੂੰ ਕਦੇ ਵੀ ਕੋਈ ਸੌ ਪਰਸੈਂਟ ਡਿਸਟਰੋਏ ਨਹੀਂ ਕਰ ਸਕਿਆ।
ਹਾਂ।
ਤਾਂ ਕੁਦਰਤ ਆਪਣੇ ਆਪ ਨੂੰ ਚੇਂਜ ਕਰਦੀ ਰਹਿੰਦੀ ਹੈ, ਆਪਣੇ ਥੋੜਾ ਘੱਟ ਹੋ ਕੇ ਫੇਰ ਵੱਧ ਜਾਂਦੀ ਹੈ। ਆ ਹਿਊਮਨ ਵੀ ਉਹਦੇ ਉੱਤੇ ਤਾਂ, ਧਰਤੀ ਦੇ ਉੱਤੇ ਤਾਂ ਇੱਕ ਅ, ਛਿੱਟਾ ਮਾਤਰ ਹੀ ਹੋਣਗੇ ਵੀ ਆਏ ਨੇ, ਚਲੇ ਜਾਣਗੇ, ਉਹ ਤੋਂ ਬਾਅਦ ਧਰਤੀ ਨੇ ਫੇਰ ਫਲ ਫੁੱਲ ਜਾਣਾ ਹੈ ਨਾ। ਤੇ ਜੇ ਆਪਾਂ ਇਹਦੇ ਨਾਲ ਅਲਾਈਨ ਹੋ ਕੇ ਚੱਲੀਏ, ਇਹਦੇ ਨਾਲ ਅ, ਜੋ ਧਰਤੀ ਕਰਦੀ ਹੈ ਇਹਦੇ ਨਾਲ ਕਰੀ ਚੱਲ- ਚੱਲੀਏ, ਨਾਲ ਹੀ ਆਪਣੇ ਆਪ ਨੂੰ ਛੱਡ ਦਈਏ ਬਸ ਇਹਦੇ ਸਹਾਰੇ, ਹੈ ਨਾ, ਤਾਂ ਫੇਰ ਮੈਨੂੰ ਲੱਗਦਾ ਕਿ ਉਮੀਦ ਹੈਗੀ ਹੈ ਵੀ ਆਪਾਂ ਵੀ ਕੁਦਰਤ ਨਾਲ ਪਾਰ ਲੱਗਾਂਗੇ।
ਹਾਂ, ਪਾਰ ਵੀ ਦੇਖੋ, ਪਾਰ ਤਾਂ ਸਾਰੇ ਹਾਂ, ਹਾਂ, ਮਤਲਬ ਹਾਂ ਤੁਸੀਂ ਹਾਂ ਮਰਨਾ ਤਾਂ ਸਾਰਿਆਂ ਨੇ ਹੀ ਹੈ।
ਇੱਕ ਵਧੀਆ ਜ਼ਿੰਦਗੀ ਜਿਉ ਕੇ ਜਾਵਾਂਗੇ, ਤੁਸੀਂ ਕਹਿ ਲਓ, ਮਰਨਾ ਤਾਂ ਸਾਰਿਆਂ ਨੇ ਹੀ ਹੁੰਦਾ ਹੈ।
ਇੱਕ ਜ਼ਿੰਦਗੀ ਤੁਸੀਂ ਆਪਣੀ ਫਰੀਡਮ ਫੀਲ ਕਰੋਗੇ, ਆਪਣੀ ਮਰਜ਼ੀ ਨਾਲ ਉੱਠ ਸਕਦੇ ਹੋ, ਬੈਠ ਸਕਦੇ ਹੋ। ਤੇ ਇੱਕ ਜਿਹੜੀ ਮੈਨੂੰ ਹੋਰ ਚੀਜ਼ ਬੜੀ ਇੰਪੋਰਟੈਂਟ ਲੱਗ ਰਹੀ ਹੈ, ਉਹ ਲੱਗ ਰਹੀ ਹੈ ਕਿ ਇੱਕ ਤਾਂ ਨਾ ਜਿਹੜੇ ਹੁਣ ਅੱਗੇ ਅ, ਜਦੋਂ ਆਪਾਂ ਅਮਰੀਕਾ ਜਾਂਦੇ ਆ ਜਾਂ ਕੈਨੇਡਾ ਜਾਂਦੇ ਆ, ਕਿਸੇ ਵੀ ਕੰਟਰੀ ਜਾਂਦੇ ਆ ਜਾਂ ਸ਼ਹਿਰ 'ਚ ਹੀ ਜਾਂਦੇ ਆ, ਤਾਂ ਉਹ ਹਾਇਰਾਰਕੀ ਮਾਡਲ ਆ, ਉੱਪਰੋਂ ਥੱਲੇ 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 ਮਾਡਲ ਆਂਦਾ। ਤਾਂ ਜਿਹੜੇ ਲੋਕ ਸਭ ਤੋਂ ਜ਼ਿਆਦਾ ਮਾਈਨਿੰਗ ਦੇ ਵਿੱਚ ਨੇ, ਬੇਸਿਕਲੀ ਉਹ ਉਹਦੇ ਰਾਜੇ ਹੁੰਦੇ ਨੇ। ਮੈਂ ਨਹੀਂ ਮੰਨਦਾ ਕਿ ਜਿਹੜਾ ਕਹਿ ਰਿਹਾ ਕਿ ਦੁਨੀਆ ਦਾ ਅਮੀਰ ਬੰਦਾ ਫਲਾਨਾ ਧਮਕਾਣਾ, ਮੈਨੂੰ ਲੱਗ ਰਿਹਾ ਉਹ ਤਾਂ ਕਵਰ ਅਪ ਆ ਸਿਰਫ ਇੱਕ। ਦੁਨੀਆ ਦਾ ਅਮੀਰ ਬੰਦਾ ਉਹ ਹੋਊਗਾ ਜਿਹਦੇ ਕੋਲ ਪਿਛਲੇ ਲਾ ਕੇ ਚੱਲੋ ਸੌ ਸਾਲਾਂ 'ਚ ਪੈਟਰੋਲੀਅਮ ਤੇ ਜਿਹਦਾ ਜ਼ੋਰ ਚੱਲਿਆ ਹੋਊਗਾ। ਮੇਰਾ ਮੰਨਣਾ ਇਹ ਆ ਕਿ ਮੈਂ ਨਹੀਂ ਮੰਨਦਾ ਕਿ ਕੋਈ ਉਹ ਬੰਦਾ ਤੇ ਆਪਣੇ ਆਪ ਨੂੰ ਉਹ ਸਾਹਮਣੇ ਆ ਕੇ ਦਿਖਾਣਗੇ ਵੀ ਨਹੀਂ ਉਹ ਲੋਕ ਕਿ ਸਾਡੇ ਜਿਹਦੇ ਕੋਲ ਰਿਸੋਰਸਿਸ ਨੇ ਸਭ ਤੋਂ ਵੱਧ। ਤਾਂ ਉਹ ਤੁਹਾਨੂੰ ਇੱਥੋਂ ਵੀ ਸਮਝ ਆ ਜਾਊਗਾ ਕਿ ਜਿਵੇਂ ਇਲੈਕਸ਼ਨਾਂ ਤੋਂ ਪਹਿਲਾਂ ਡੋਨਲਡ ਟਰੰਪ ਤੇ ਅ, ਕੌਣ ਸੀਗਾ, ਐਲਨ ਮਸਕ ਇਕੱਠੇ ਸੀਗੇ, ਉਸ ਤੋਂ ਬਾਅਦ ਉਹਦੀ ਕਿੰਨੀ ਕੁ ਭੁਗਤ ਰਹਿ ਗਈ। ਤਾਂ ਇਹ ਜਿਹੜੇ ਲੋਕਾਂ ਦਾ ਮਾਈਨਿੰਗ ਤੇ ਜ਼ੋਰ ਆ, ਉਹੀ ਲੋਕ ਸਭ ਤੋਂ ਟੌਪ ਤੇ ਹੁੰਦੇ ਨੇ। ਤੇ ਉਹ ਕੋਈ ਅਮਰੀਕਾ, ਕੈਨੇਡਾ ਜਾਂ ਕੋਈ ਦੇਸ਼ ਤੁਹਾਡੇ ਤੁਹਾਨੂੰ ਬੁਲਾ- ਇਸ ਵਾਸਤੇ ਨਹੀਂ ਬੁਲਾ ਰਹੇ ਕਿ ਤੁ- ਤੁਸੀਂ ਭਾਈ ਅ, ਬਹੁਤ ਇੰਪੋਰਟੈਂਟ ਪਾਰਟ ਉਹਨਾਂ ਦੇ। ਉਹ ਸਿਰਫ ਇਸ ਵਾਸਤੇ ਬੁਲਾ ਰਹੇ ਨੇ ਕਿ ਜਿਹੜਾ ਉਹਨਾਂ ਦਾ ਪ੍ਰੋਸੈਸ ਆ, ਤੁਸੀਂ ਉਹਦੇ 'ਚ ਕਿੰਨਾ ਯੋਗਦਾ- ਯੋਗਦਾਨ ਦੇ ਸਕਦੇ ਹੋ, ਹਾਂ, ਉਹਨਾਂ ਵਾਸਤੇ ਕਿੰਨੇ ਵੈਲਿਊਏਬਲ ਹੋ।
ਉਹਨਾਂ ਲਈ ਕਿੰਨੇ ਵੈਲਿਊਏਬਲ
ਤਾਂ ਉਹਨਾਂ ਨੇ ਫਿਰ ਪਿੱਛੇ ਤੁਸੀਂ ਦੇਖਿਆ ਜਦੋਂ ਪੁਆਇੰਟ ਸਿਸਟਮ ਵੀ ਚੱਲਿਆ, ਉਦੋਂ ਉਹਨਾਂ ਨੇ ਦੇਖਿਆ ਕਿ ਜਿਹੜੇ ਉਮਰ ਜਿਹੜੇ ਯੰਗ ਉਹਨਾਂ ਨੂੰ ਬੁਲਾਈਏ, ਜਿਹੜੇ ਪੜ੍ਹੇ ਲਿਖੇ ਆਣ ਉੱਥੇ।
ਹੂੰ ਹਜੇ ਵੀ ਉਹਨਾਂ ਦਾ ਜਿਹੜੇ ਸਿਸਟਮ ਨੇ ਐਂਟਰੀ ਉਂਟਰੀ ਦੇ, ਯੰਗ ਨੂੰ ਪ੍ਰੈਫਰ ਕਰਦੇ
ਪੁਆਇੰਟ ਸਿਸਟਮਸ ਯੰਗ ਨੂੰ ਪ੍ਰੈਫਰ ਕਰਦੇ ਨੇ। ਤਾਂ ਉਹਨਾਂ ਦਾ ਮਕਸਦ ਆ ਕਿ ਸਾਡੇ ਪ੍ਰੋਸੈਸ 'ਚ ਬੰਦਾ ਕਿੰਨਾ ਯੂਜ਼ਫੁਲ ਆ। ਤੇ ਹੁਣ ਕੀ ਹੋ ਰਿਹਾ ਵਿਦ A I ਤੇ ਨਵੀਂ ਨਵੀਂ ਟੈਕਨੀਕਸ ਆ ਰਹੀਆਂ ਨੇ, ਹੁਣ ਇਹਨਾਂ ਨੂੰ ਇੱਕ ਤਾਂ ਬਹੁਤ ਵੱਡੀ ਫੌਜਾਂ ਦੀ ਲੋੜ ਨਹੀਂ ਹੈਗੀ ਹੈ।
ਹੂੰ
ਤਾਂ ਉਹ ਜਿਹੜਾ ਅੱਜ ਦਾ ਜਿਹੜਾ ਲੜਾਈ ਝਗੜੇ ਦਾ ਸਿਸਟਮ ਆ, ਉਹ ਸਾਰਾ ਡਰੋਨ ਬੇਸਡ ਆ, ਸੈਟਲਾਈਟ ਬੇਸਡ ਆ। ਤਾਂ ਇੱਕ ਤਾਂ ਉੱਥੋਂ ਬੜੇ ਹੁਣ ਇਹਨਾਂ ਨੂੰ ਫੌਜ ਦੀ ਲੋੜ ਨਹੀਂ ਹੈਗੀ। ਜਿਵੇਂ ਇੰਡੀਆ ਦੇ ਵਿੱਚ ਵੀ ਆਪਾਂ ਦੇਖ ਰਹੇ ਹਾਂ ਕਿ ਉਹ ਅਗਨੀਵੀਰ ਵਗੈਰਾ ਦਾ ਜਿਹੜਾ ਕਨਸੈਪਟ ਆਇਆ ਸੀ, ਉਹ ਇਸੇ ਤੇ ਆਇਆ ਸੀਗਾ ਕਿ ਹੁਣ ਭਾਈ ਉਹੀ ਬੇਮਤਲਬ ਤੋਂ ਇੰਨੇ ਲੋਕਾਂ ਨੂੰ ਤਨਖਾਹ ਕਿਉਂ ਦਈਏ, ਕਿਉਂਕਿ ਉਹ ਲੋਕ ਤਾਂ ਲੜਾਈਆਂ ਤੋਂ ਉਵੇਂ ਲੱਗਣੀਆਂ ਨਹੀਂ, ਲੜਾਈਆਂ ਤਾਂ ਹੁਣ ਡਰੋਨਾਂ ਤੇ ਉਹਦੀਆਂ ਹੋਣੀਆਂ ਨੇ, ਸੈਟਲਾਈਟ ਦੀਆਂ ਹੋਣੀਆਂ ਨੇ।
ਚੱਕਣ ਆ ਗਏ ਪ੍ਰੈਜ਼ੀਡੈਂਟ ਨੂੰ, ਸਿੱਧਾ ਹੀ ਚੱਕ ਲੈਣਾ।
ਹਾਂ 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 ਸਿੱਧਾ ਹੀ।
ਇਹ ਤਾਂ ਨਵਾਂ ਐਗਜ਼ਾਮਪਲ ਆ ਗਿਆ।
ਹਾਂ, ਤਾਂ ਹੁਣ ਉਹ ਬਾਰਡਰ ਵੀ ਉਹ ਬਾਰਡਰ ਨਹੀਂ ਰਹਿਣਗੇ।
ਹਾਂ
ਹੁਣ ਜਿਹੜੇ ਸਭ ਤੋਂ ਮੈਟਰੋ ਸਿਟੀਜ਼ ਹੋਣਗੇ, ਜਿੱਥੇ ਕਹਿ ਲਓ ਕਿ ਸਭ ਤੋਂ ਜ਼ਿਆ- ਕਿਉਂਕਿ ਜਿਹੜਾ ਇਹਨਾਂ ਦਾ ਮਿਜ਼ਾਈਲਾਂ ਨੇ ਜਾਂ ਡਰੋਨਸ ਨੇ ਵੀ ਬਹੁਤ ਮਹਿੰਗੇ ਨੇ, ਅਗਲਾ ਕਹਿੰਦਾ ਯਾਰ ਜੇ ਹੁਣ ਕਰੋੜ ਰੁਪਏ ਦੀ ਕਿਤੇ ਸਿੱਟੀ ਹੈ ਤਾਂ ਦੋ ਚਾਰ ਕਰੋੜ ਦਾ ਤਾਂ ਨੁਕਸਾਨ ਕਰਕੇ ਆਵੇ ਹੈ, ਤਾਂ ਉਹ ਉਹ ਫਾਈਨੈਂਸ਼ੀਅਲੀ ਵੀ ਕੱਢਣਗੇ ਵਾਇਬਿਲਿਟੀ।
ਹਾਂ ਹਾਂ
ਉੱਥੇ ਵੀ ਤੁਹਾਡੇ ਫਾਰਮ ਬੈਟਰ ਰਹਿਣਗੇ, ਪਿੰਡ ਬੈਟਰ ਰਹਿਣਗੇ, ਹਨਾ?
ਹੂੰ
ਕਿਉਂਕਿ ਬੰਬ ਵੀ ਜਦੋਂ ਪਿੰਡ ਨਾਲੋਂ ਮਹਿੰਗਾ, ਅਗਲਾ ਕਹਿੰਦਾ ਕਾਹਨੂੰ ਖਰਾਬ ਕਰੀਏ।
ਹਾਂ
ਤਾਂ ਉਹ ਮਹਾਨਗਰ ਤੇ ਸਿੱਟਣ ਦਾ ਫਾਇਦਾ ਹੋਊਗਾ, ਕਿਤੇ ਮੈਟਰੋ ਸਟੇਸ਼ਨ ਤੇ ਸਿੱਟਣਗੇ ਜਾਂ ਕਿਤੇ ਕੋਈ ਵੱਡੇ ਜਗ੍ਹਾ ਸਿੱਟਣਗੇ, ਉੱਥੇ ਕੋਈ ਫਾਇਦਾ ਹੋਊਗਾ। ਤਾਂ ਇਹ ਸਾਰੀ ਚੀਜ਼ਾਂ ਨੂੰ ਵੀ ਅਸੀਂ ਦਿਮਾਗ 'ਚ ਰੱਖੀਏ ਕਿ ਜੇ ਅੱਜ ਅਮਰੀਕਾ ਜਾਂ ਕੈਨੇਡਾ ਤੁਹਾਨੂੰ, ਉਹ ਅਮਰੀਕਾ ਕੈਨੇਡਾ ਨਹੀਂ ਹੈਗਾ ਜਿਹੜਾ ਤੋਂ ਵੀਹ ਸਾਲ ਪਹਿਲਾਂ ਤੁਹਾਨੂੰ ਪੈਨਸ਼ਨਾਂ ਦੇ ਰਿਹਾ ਸੀ, ਉਦੋਂ ਤੁਹਾਡੀ ਰਿਕੁਆਇਰਮੈਂਟ ਸੀਗੀ।
ਹੂੰ
ਹੁਣ ਕੋਈ ਰਿਕੁਆਇਰਮੈਂਟ ਨਹੀਂ ਰਹਿਣੀ। ਹੁਣ ਉਹਨਾਂ ਦੀ ਰਿਕੁਆਇਰਮੈਂਟਸ ਡਿਫਰੈਂਟ ਨੇ, ਤਾਂ ਹੁਣ ਉਹ ਉਹਨਾਂ ਨੇ ਹਰ ਹੱਦ ਤੱਕ ਪਹੁੰਚਣਾ ਕਿ ਅਸੀਂ ਆਪਣਾ ਖਰਚਾ ਘੱਟੋ ਘੱਟ ਕਿਵੇਂ ਬਚਾਈਏ, ਘੱਟੋ ਘੱਟ ਖਰਚੇ 'ਚ ਅਸੀਂ ਲੜਾਈ ਦਾ ਕੀ ਸਿਸਟਮ ਕਿਵੇਂ ਡਿਵੈਲਪ ਕਰੀਏ।
ਹੂੰ
ਤਾਂ ਇਹ ਚੀਜ਼ਾਂ ਵੀ ਤੁਹਾਨੂੰ ਮਤਲਬ ਐਜ਼ ਅ ਵਿਊਅਰਸ ਨੂੰ ਹੁਣ ਦਿਮਾਗ 'ਚ ਰੱਖਣੀ ਪਊਗੀ।
ਹਾਂ ਮਤਲਬ ਇਹ ਆਪਾਂ ਇਹ ਕਹਿ ਸਕਦੇ ਹਾਂ ਕਿ ਆਪਾਂ ਕਿਸੇ ਦੇ ਮੂੰਹ ਵੱਲ ਝਾਕਣ ਦੀ ਜਗ੍ਹਾ ਤੇ ਆਪਦੀ ਰਿਸਪੌਂਸਿਬਿਲਟੀ ਇਹ ਸਮਝ ਲਈਏ।
ਹੂੰ ਹੂੰ ਹੂੰ
ਔਖੀ ਚੀਜ਼ ਹੈ ਇਹ ਸਮਝਣ ਵਾਸਤੇ, ਹਨਾ, ਵੀ ਬੜਾ ਧੱਕਾ ਜਿਹਾ ਲੱਗੂਗਾ ਕਿ ਅੱਛਾ, ਹੁਣ ਮੇਰਾ ਧਿਆਨ ਰੱਖਣ ਵਾਲਾ ਕੋਈ ਵੀ ਨਹੀਂ ਹੈਗਾ, ਹਨਾ?
ਹਾਂ
ਤੇ ਪਰ ਤੁਹਾਨੂੰ ਸਮਝਣਾ ਪੈਣਾ ਹੈ ਵੀ ਰਿਸਪੌਂਸਿਬਿਲਟੀ ਹੁਣ ਤੁਹਾਡੀ ਆਪਦੀ ਹੈ।
ਹਾਂ, ਕਰਨਾ ਹੀ ਪੈਣਾ, ਕਿਉਂਕਿ ਉਦੋਂ ਵੀ ਉਹਨਾਂ ਨੇ ਆਪਣੇ ਲਾਲਚ ਨੂੰ ਬੁਲਾਇਆ, ਉਦੋਂ ਉਹਨਾਂ ਨੂੰ ਡਰਾਈਵਰ ਚਾਹੀਦਾ ਸੀ, ਹੁਣ ਉਹਨਾਂ ਨੂੰ ਡਰਾਈਵਰ ਨਹੀਂ ਚਾਹੀਦਾ।
ਹਾਂ ਹੂੰ ਹੂੰ
ਮੰਨ ਲਓ ਉਹਨਾਂ ਨੂੰ ਇਹੋ ਜਿਹੀ ਗੱਡੀ ਬਣਾ ਲਈ ਜਿਹੜੀ ਡਰਾਈਵਰਲੈਸ ਆ। ਹੁਣ ਅਗਲਾ ਕਹਿੰਦਾ ਮੈਂ ਉਹੀ ਡਰਾਈਵਰਾਂ ਨੂੰ ਉਰੇ ਆ ਕੇ ਉਰੇ ਬਹਿ ਜਾਣਗੇ ਸੜਕਾਂ ਦੇ ਉੱਤੇ, ਕੱਲ੍ਹ ਨੂੰ ਰਾਈਟਸ ਮੰਗਣ ਲੱਗ ਜਾਣਗੇ ਆਪਣੇ।
ਹੂੰ ਹਾਂ
ਤਾਂ ਉਹ ਉਹ ਹੁਣ ਉਹ ਬੋਲੇ ਨਾ ਬੋਲੇ, ਉਹ ਤਾਂ ਲੋਕਾਂ ਨੂੰ ਖੁਦ ਹੀ ਸਮਝਣਾ ਪਊਗਾ ਕਿ ਪਾਲਿਸੀਆਂ ਕਿਹੋ ਜਿਹੀ ਆ ਰਹੀਆਂ ਨੇ, ਕੀ ਕੁਛ ਕਰ ਰਹੇ ਨੇ।
ਹੂੰ
ਤੇ ਇਹ ਵੀ ਇੱਕ ਬਹੁਤ ਇੰਪੋਰਟੈਂਟ ਪੁਆਇੰਟ ਆ ਕਿ ਜਿਹੜੇ ਵੀ ਆਪਣੇ ਲੋਕ ਬਾਹਰ ਗਏ ਨੇ, ਉਹਨਾਂ ਨੂੰ ਇਹ ਡਿਜ਼ਾਈਨ ਤੇ ਧਿਆਨ ਰੱਖਣਾ ਪਊਗਾ ਕਿ ਹੁਣ ਹੌਲੀ ਹੌਲੀ ਤੁਸੀਂ ਯੂਜ਼ਲੈਸ ਬਣ ਰਹੇ ਹੋ ਉਹਨਾਂ ਵਾਸਤੇ, ਮਾਈਨਿੰਗ ਇੰਡਸਟਰੀ ਵਾਸਤੇ ਯੂਜ਼ਲੈਸ ਬਣ ਰਹੇ ਹੋ।
ਹੂੰ ਹੂੰ
ਜਾਂ ਤਾਂ ਤੁਸੀਂ ਖੁਦ ਮਾਈਨਿੰਗ 'ਚ ਵੜ ਜਾਓ, ਜਾਂ ਤੁਸੀਂ ਭਾਈ ਆਪਣਾ ਫਿਰ ਇੱਕ ਐਨਰਜੀ ਨੂੰ ਆਪਣੇ ਸਿਸਟਮ ਬਣਾਉਣ ਵਾਸਤੇ ਇੱਕ ਆਪਣਾ ਸਿਸਟਮ, ਜ਼ਰੂਰੀ ਨਹੀਂ ਹੈਗਾ ਕਿ ਉਹ ਇੰਡੀਆ ਹੀ ਆ ਕੇ ਕਰਨ, ਕਿਤੇ ਵੀ ਕਰ ਸਕਦੇ ਨੇ, ਉੱਥੇ ਵੀ ਕਰ ਸਕਦੇ ਨੇ, ਉੱਥੇ ਵੀ ਇਨਵੈਸਟ ਕਰ ਸਕਦੇ ਨੇ, ਜਿੱਥੇ ਕਿ ਸਿੱਧਾ ਸਿੱਧਾ ਉਹ ਐਨਰਜੀ ਨੂੰ ਆਪਣੇ ਨਾਲ ਕਨੈਕਟ ਕਰ ਲੈਣ, ਜੋ ਨੇਚਰ ਦੀ ਐਨਰਜੀ ਨੂੰ, ਨਾ ਕਿ ਗੌਰਮੈਂਟ ਤੋਂ ਐਨਰਜੀ ਮੰਗਣ ਦੇ ਬਜਾਏ ਆਪਣੇ ਐਨਰਜੀ ਦੇ ਆਪਣੇ ਸਾਧਨ ਆਪ ਆਪ ਕ੍ਰੀਏਟ ਕਰਨ।
ਹੂੰ ਹੂੰ ਕਿਉਂਕਿ ਜੇ ਮਾਈਨਿੰਗ 'ਚ ਵੀ ਵੜਦੇ ਨੇ ਤਾਂ ਉਹਦਾ ਵੀ ਅੰਤ ਤਾਂ ਹੈ ਨੇੜੇ। ਮਤਲਬ ਹੁਣ ਜਿੰਨੇ ਵੀ ਦੇਖੋ, ਪਹਿਲਾਂ ਕੀ ਸੀ, ਬਹੁਤ ਸਾਰੇ ਲੋਕ ਮਾਈਨਿੰਗ ਕਰਦੇ ਹੋਣਗੇ, ਉਹਨਾਂ ਨੂੰ ਲੁੱਟ ਕੇ ਥੋੜੇ ਜਿਹੇ ਮਾਈਨਰ ਕੰਸੋਲੀਡੇਟ ਹੋ ਗਏ, ਫਿਰ ਉਹਨਾਂ ਨੂੰ ਲੁੱਟ ਕੇ ਹੁਣ ਹੋਰ ਕੰਸੋਲੀਡੇਟ ਹੋਈ ਜਾ ਰਹੇ ਨੇ।
ਹੂੰ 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 ਹੂੰ
ਜਿੰਨੀ ਟਾਈਟ ਹੋਈ ਜਾ ਰਿਹਾ ਹੈ ਸਾਰਾ, ਕਿਉਂਕਿ ਲਾਲਚ ਤਾਂ ਬੰਦ ਨਹੀਂ ਨਾ ਹੁੰਦਾ ਕਿਸੇ ਦਾ, ਬੰਦੇ ਨੇ ਪੈਸਾ ਤਾਂ ਇਕੱਠਾ ਕਰਨਾ ਹੀ ਕਰਨਾ ਹੈ। ਤੇ ਜਿੰਨਾ ਇਹ ਵਧੀ ਜਾ ਰਿਹਾ, ਉਹਨਾਂ ਥੱਲੇ ਵਾਲੇ ਲੋਕ ਵਿਹਲੇ ਹੁੰਦੇ ਜਾ ਰਹੇ ਨੇ, ਉਹਨਾਂ ਵਾਲੀ ਪ੍ਰੋਬਲਮ ਹੁੰਦੀ ਜਾ ਰਹੀ ਹੈ।
ਹਾਂ, ਉਹੀ ਤਾਂ ਕਹਿ ਰਹੇ ਹਾਂ, ਦੋ ਹੀ ਤਰੀਕੇ ਨੇ ਕਿ ਜਾਂ ਤਾਂ ਤੁਸੀਂ ਹਾਈਲੀ ਕੰਪੀਟੀਟਿਵ ਜ਼ਿੰਦਗੀ ਜਿਓ, ਹਮੇਸ਼ਾ ਟੋਜ਼ ਤੇ ਰਹੋ ਤੇ ਹਮੇਸ਼ਾ ਲੇਟੈਸਟ।
ਹੂੰ ਹੂੰ
ਤੇ ਮੈਂ ਕਹਿ ਰਿਹਾ ਕਿ ਕੋਈ ਇਨੋਵੇਸ਼ਨ ਇਨੋਵੇਸ਼ਨ ਬਹੁਤ ਛੋਟੀ ਚੀਜ਼ਾਂ ਨੇ, ਸਭ ਲੈ ਦੇ ਕੇ ਐਂਡ 'ਚ ਮਾਈਨਿੰਗ ਤੇ ਹੀ ਆਉਂਦਾ।
ਹਾਂ
ਜੇ ਤੁਹਾਡੀ ਇਨੋਵੇਸ਼ਨ ਮਾਈਨਿੰਗ ਇੰਡਸਟਰੀ ਨੂੰ ਕੋਈ ਫਾਇਦਾ ਦੇ ਰਹੀ ਹੈ ਤਾਂ ਤੁਹਾਡੀ ਭੁਗਤ ਪਊਗੀ।
ਹਾਂ
ਜੇ ਤੁਹਾਡੀ ਇਨੋਵੇਸ਼ਨ ਐਂਟਰਟੇਨਮੈਂਟ ਇੰਡਸਟਰੀ ਆ ਤਾਂ ਉਹ ਉਹ ਖਤਮ ਹੋ ਗਿਆ, ਉਹ ਹੁਣ ਉਹ ਡਰਾਮਾ ਬਸ ਮੇਰੇ ਹਿਸਾਬ ਨਾਲ ਉਹ ਬਹੁਤ ਥੋੜਾ ਟਾਈਮ ਰਹਿਣਾ।
ਹੂੰ
ਲੈ ਦੇ ਕੇ ਐਂਡ ਦੇ ਵਿੱਚ ਸਿਰਫ ਮਾਈਨਿੰਗ ਹੀ ਤੁਹਾਡਾ ਸਾਰਾ ਸਿਸਟਮ ਰਹਿ ਜਾਣਾ।
ਹੂੰ
ਰਿਸੋਰਸਿਸ, ਜੇ ਤੁਸੀਂ ਰਿਸੋਰਸਿਸ ਲੁੱਟਣ 'ਚ ਜਾਂ ਤਾਂ ਪਾਰਟ ਲੈ ਲਓ, ਜਾਂ ਫਿਰ ਤੁਸੀਂ ਆਪਣਾ ਇਹੋ ਜਿਹਾ ਸਿਸਟਮ ਬਣਾ ਲਓ ਜਿੱਥੇ ਰਿਸੋਰਸਿਸ ਨਾਲ ਤੁਸੀਂ ਸਿੱਧਾ ਸਿੱਧਾ ਹੋ ਜਾਓ।
ਹਾਂ ਤਾਂ ਔਖੀ ਗੱਲ ਹੈ ਥੋੜੀ ਜੀ, ਤੇ ਜਿਨ੍ਹਾਂ ਦੇ ਖਾਸ ਕਰ ਬੱਚੇ ਨੇ ਉਹਨਾਂ ਲਈ ਫਿਕਰ ਦੀ ਗੱਲ ਹੈ, ਕਿਉਂਕਿ ਮੈਂ ਵੀ ਆਪਣੇ ਬੱਚਿਆਂ ਦੀ ਫਿਕਰ ਕਰਦੀ ਹਾਂ, ਕਿਉਂਕਿ ਚਲੋ ਆਪਾਂ ਤਾਂ ਏਜ ਇਸ ਏਜ 'ਚ ਪਹੁੰਚ ਗਏ ਹਾਂ, ਆਪਾਂ ਕਹੀਏ ਨਾ ਚਲੋ ਦਸ ਪੰਦਰਾਂ ਸਾਲ ਤੱਕ ਜੇ ਨਾਸ ਵੀ ਵੱਜਦਾ ਤਾਂ ਸਾਨੂੰ ਵੀ ਇਸ ਤਾਂ ਲੰਘ ਜਾਣਾ, ਅਸੀਂ ਤਾਂ ਲੰਘ ਜਾਣਾ ਹੈ ਨਾ। ਪਰ ਜਿਹੜੇ ਤੁਹਾਡੇ ਯੰਗ ਬੱਚੇ ਨੇ, ਤੁਸੀਂ ਉਹਨਾਂ ਦੀ ਫਿਕਰਾਂ ਕਰਦੇ ਹੋ ਵੀ ਉਹਨਾਂ ਦੀ ਪੂਰੀ ਜ਼ਿੰਦਗੀ ਪਈ ਹੈ, ਇੰਨਾ ਔਖਾ ਜਿਹਾ ਮਾਹੌਲ ਹੋਈ ਜਾਂਦਾ ਜਿਹੜਾ ਅੱਜ ਕੱਲ ਦਾ, ਉਹਨਾਂ ਲਈ ਤਾਂ ਔਖੀ ਚੀਜ਼ ਹੈ ਹਨਾ ਸਸਟੇਨ ਕਰਨਾ।
ਨਹੀਂ, ਇਹ ਇਹ ਇਸ ਇਹੋ ਜਿਹੇ ਟਾਈਮ ਹੀ ਅ, ਬੜੇ ਲੋਕ ਨਾ ਚੰਗੇ ਲੋਕ ਨਿਕਲਦੇ ਹੁੰਦੇ ਨੇ, ਬ੍ਰੇਨਸ ਵੀ ਵਧੀਆ ਬਣਦੇ ਨੇ। ਇੱਕ ਟਾਈਪ ਨਾਲ ਨਾ ਇਹ ਇਹੋ ਜਿਹਾ ਟਾਈਮ ਹੁਣ ਅੱਗੇ ਆਊਗਾ ਜਿਹੋ ਜਿਹਾ ਜਦੋਂ ਯੂ ਐਸ ਐਸ ਆਰ ਟੁੱਟਿਆ ਟੁੱਟਿਆ ਸੀ ਉਦੋਂ ਉਦੋਂ ਜਿਵੇਂ ਆ ਜਾਰਜੀਆ ਹੋ ਗਿਆ, ਯੂਕਰੇਨ ਹੋ ਗਿਆ, ਇਹ ਦੇਸ਼ਾਂ ਦੇ ਅਗਰ ਤੁਸੀਂ ਸਟੱਡੀ ਕਰੋ ਤਾਂ ਇਹਨਾਂ ਦੇ ਵਿੱਚ ਇਹੋ ਜਿਹੇ ਲੋਕ ਸੀ ਜਿਹੜੇ ਬਹੁਤ ਸਿਆਣੇ ਸੀ, ਸਟਰੋਂਗ ਸੀ, ਬੜਾ ਔਖਾ ਟਾਈਮ ਦੇਖਿਆ ਸੀ ਤੇ ਬਟ ਪਰ ਰੂਰਲ 'ਚ ਬਹੁਤ ਰਹਿੰਦੇ ਸੀ, ਆਪਣੇ ਫੂਡ ਨਾਲ ਕਨੈਕਟਡ ਸੀ, ਬੜੇ ਫਿੱਟ ਸੀਗੇ ਲੋਕ।
ਹੂੰ
ਤਾਂ ਇਹ ਹੁਣ ਅੱਗੇ ਮੈਨੂੰ ਲੱਗ ਰਿਹਾ ਕਿ ਸਾਰਾ ਉਹ ਜਿਹੜਾ ਯੂ ਐਸ ਐਸ ਆਰ ਨੇ ਅੱਜ ਤੋਂ ਮੰਨ ਕੇ ਚਲੋ ਤੀਹ ਸਾਲ ਪਹਿਲਾਂ ਜੋ ਹੋਇਆ, ਹੁਣ ਮੈਨੂੰ ਲੱਗ ਰਿਹਾ ਕਿ ਉਹ ਟਾਈਮ ਹੁਣ ਇੰਡੀਆ ਜਾਂ ਸਾਰੇ ਜਿਹੜਾ ਵੀ ਹਾਰੂਗਾ ਹਾਰੂਗਾ ਜਾਂ ਛਿੱਤਰ ਛਿੱਤਰ ਛਿੱਤਰੋਲ ਸਾਰੇ ਹਾਰਨਗੇ ਇੱਕ ਤਰੀਕੇ ਨਾਲ, ਤੇ ਉਹ ਸਭ ਨੂੰ ਭੁਗਤਣਾ ਪਊਗਾ, ਜਿੱਥੇ ਕਿ ਰਿਸੋਰਸਿਸ ਬਹੁਤ ਮਹਿੰਗੇ ਹੋ ਜਾਣਗੇ। ਮਹਿੰਗੇ ਹੋਣ ਦੇ ਨਾਲ ਤੁਹਾਨੂੰ ਅ, ਤੁਹਾਡੇ ਕੋਲ ਆਪਸ਼ਨਸ ਨਹੀਂ ਹੋਊਗੀ ਤੇ ਤੁਹਾਨੂੰ ਫਿਰ ਆਪਣੇ ਆਪ ਕ੍ਰੀਏਟ ਕਰਨੀ ਪੈਣਗੀਆਂ, ਤੇ ਉਹਦੇ ਵਿੱਚ ਬਹੁਤ ਵੱਡਾ ਮੈਨੂੰ ਲੱਗਦਾ ਰੋਲ ਪਰਮਾਕਲਚਰ ਦਾ ਰਹੂਗਾ, ਜਿੱਥੇ ਕਿ ਤੁਸੀਂ ਇਹ ਨੌਲੇਜ ਸਿੱਖੋਗੇ ਤੇ ਆਪਣਾ ਜ਼ਰੂਰੀ ਨਹੀਂ ਹੈਗਾ ਆਪਣਾ ਫਾਰਮ ਲੈਣਾ, ਤੁਸੀਂ ਕਨੈਕਟ ਕਰੋ, ਹੋਰ ਫਾਰਮਾਂ ਨਾਲ ਕਨੈਕਟ ਕਰੋ, ਪਹੁੰਚੋ, ਮਿਲੋ ਤੇ ਤਿਆਰੀ ਰੱਖੋ, ਆਪਣੀ ਬੁੱਕਸ ਪੜ੍ਹੋ, ਇਸ ਦੇ ਉੱਤੇ ਨਿਗਾਹ ਰੱਖੋ ਤੇ ਕਿਸ
ਆਪਣੇ ਆਪਣੇ ਬੱਚਿਆਂ ਨੂੰ ਥੋੜਾ ਸਾਈਡ ਤੇ ਲੈ ਕੇ ਜਾਣ ਦੀ ਕੋਸ਼ਿਸ਼ ਕਰੋ, ਥੋੜਾ ਦਿਖਾਓ ਦੁਨੀਆ ਉਹਨਾਂ ਨੂੰ।
ਦੇਖੋ, ਬਹੁਤ ਬਹੁਤ ਔਖਾ ਹੋਊਗਾ ਕਿ ਤੁਸੀਂ ਲੱਗੂਗਾ ਤੁਹਾਨੂੰ ਕਿ ਨਹੀਂ ਯਾਰ ਉਹ ਸਾਡੇ ਨਾਲ ਆਈ ਨਹੀਂ ਕਰਨਗੇ, ਪਰ ਉਹ ਕਰਨਗੇ, ਕਿਉਂਕਿ ਅਸੀਂ ਉਹ ਮਾਡਲ ਦੇਖ ਰਹੇ ਹਾਂ ਕਿ ਉਹ ਉਹ ਤੁਹਾਡੇ ਜਿਹੜੇ ਵੀ ਅ, ਜਿਹੜੇ ਵੀ ਕੰਟਰੀਜ਼ ਨੇ ਜਿਨ੍ਹਾਂ ਨੇ ਬੁਲਾਇਆ ਗਿਆ, Australia, America, Canada, New Zealand ਲਗਾ ਲਓ ਤੁਸੀਂ, ਜਿਹੜੇ ਮੇਨ ਦੇਸ਼ ਨੇ, ਇਹਨਾਂ ਇਹਨਾਂ ਦਾ ਆਪਾਂ ਜਿਵੇਂ ਪਹਿਲੇ ਹੀ ਕਹਿ ਚੁੱਕੇ ਹਾਂ, ਤੁਸੀਂ ਉਹਨਾਂ ਵਾਸਤੇ ਯੂਜ਼ਫੁਲ ਸੀ, ਹੁਣ ਹੈਡਐਕ ਬਣ ਚੁੱਕੇ ਹੋ।
ਐਜ਼ ਐਨ ਆਪਸ਼ਨ।
ਇਹ ਮਤਲਬ ਬੜੀ ਕਲੀਅਰ ਕੱਟ ਲਾਈਨ ਆ, ਤੇ ਜਾਂ ਤਾਂ ਹੁਣ ਇੰਨਾ ਅੱਛਾ ਕਰੋ ਕਿ ਉਹਨਾਂ ਵਾ- ਦਾ ਵਾਸਤੇ ਯੂਜ਼ਫੁਲ ਬਣੇ ਰਹੋ।
ਉਹ ਥੋੜੇ ਮੁੱਠੀ ਭਰ ਲੋਕ ਹੋਣਗੇ ਜਿਹੜੇ ਉਹਨਾਂ ਲਈ ਯੂਜ਼ਫੁਲ ਹੋਣਗੇ, ਬਾਕੀ ਤਾਂ ਮੈਜੋਰਿਟੀ ਤਾਂ ਹੈਡੇਕ ਹੀ
ਹੈਡੇਕ ਬਣ ਚੁੱਕੇ। ਤਾਂ
ਤੇ ਇਹ ਜ਼ਰੂਰੀ ਹੈ ਅਮ ਆਪਦੀ ਫਿਊਚਰ ਦੀ ਤਿਆਰੀ ਕਰਨੀ ਹਨਾ, ਵੀ ਇਹ ਚੀਜ਼ ਨੂੰ ਸਮਝਣਾ, ਅ, ਆਪਣੇ ਆਪ ਨੂੰ ਤੇ ਆਪਣੇ ਬੱਚਿਆਂ ਨੂੰ ਸਮਝਾਉਣਾ ਹਨਾ।
ਇਹ ਨਹੀਂ ਕਹਿ ਰਹੇ ਕਿ ਇਹ ਸੌ ਪਰਸੈਂਟ ਸਹੀ ਆ, ਮਤਲਬ ਇਸ ਨੂੰ ਕੰਸੀਡਰ ਕਰੋ ਦਿਮਾਗ 'ਚ ਜਦੋਂ ਤੁਹਾਡੀ ਐਨਰਜੀ ਤੁਸੀਂ ਦੇ ਰਹੇ ਹੋ।
ਨਹੀਂ, ਪਰ ਇਹ ਤਾਂ ਸੌ ਪਰਸੈਂਟ ਸਹੀ ਹੈ ਨਾ ਵੀ ਜਿੰਨੀ ਤੁਹਾਡੀ ਡਿਪੈਂਡੈਂਸੀ ਲਗਜ਼ਰੀ ਤੇ ਹੋਊਗੀ, ਮਤਲਬ ਤੁਹਾਡੀ ਡਿਪੈਂਡੈਂਸੀ ਤੇਲ ਤੇ ਹੈ, ਤੁਹਾਨੂੰ ਗ- ਗੱਡੀ ਚਲਾਣੀ ਹੈ ਰੋਜ਼, ਅ, ਕਾਰਾਂ ਦਾ ਸ਼ੌਕ ਹੈ ਹਨਾ, ਘਰਾਂ ਦਾ ਸ਼ੌਕ ਹੈ, ਤੇ ਇਹ ਇਹ ਚੀਜ਼ਾਂ ਦਾ ਜਿੰਨੀ ਦੇਰ ਤੁਹਾਨੂੰ ਫੈਸ਼ਨ ਦਾ, ਕੱਪੜਿਆਂ ਦਾ, ਮਹਿੰਗੇ ਮਹਿੰਗੇ ਪਰਸਾਂ, ਮਤਲਬ ਘੜੀਆਂ ਕੁੜੀਆਂ, ਜੋ ਵੀ ਚੀਜ਼ਾਂ ਹੁੰਦੀਆਂ ਨੇ, ਲਗਜ਼ਰੀ ਦਾ ਸ਼ੌਕ ਹੈ, ਇਹ ਤਾਂ ਸਾਰੀ ਡਿਪੈਂਡੈਂਸੀ ਫਿਰ ਦੂਜੇ ਸਿਸਟਮ ਤੇ ਹੈ ਜਿਹਨੇ ਤੁਹਾਨੂੰ ਅ, ਕੱਸਣਾ ਹੈ ਆਉਣ ਵਾਲੇ ਟਾਈਮ ਤੇ।
ਹੂੰ
ਤਾਂ ਇਸ ਕਰਕੇ ਆਪਣੀਆਂ ਆਦਤਾਂ ਨੂੰ ਵੀ ਡਾਇਵਰਟ ਕਰਨਾ ਜ਼ਰੂਰੀ ਹੈ। ਥੋੜਾ ਜਿਹਾ ਥੋੜਾ ਜਿਹਾ ਇਹ ਸੋਚਣਾ ਜ਼ਰੂਰੀ ਹੈ ਵੀ ਮੈਂ ਲਗਜ਼ਰੀ ਤੇ ਆਪਣੀ ਡਿਪੈਂਡੈਂਸੀ ਘਟਾਵਾਂ ਤੇ ਦੂਜੇ ਪਾਸੇ ਨੂੰ ਆਵਾਂ।
ਜਿਹੜਾ ਫਿਊਚਰ ਦਾ ਮਾਡਲ ਹੋਊਗਾ, ਉਹ ਹੋਊਗਾ ਮਾਡਲ ਜੋ ਰਸ਼ੀਆ ਨੇ ਅੱਜ ਤੱਕ ਅਪਣਾਇਆ, ਜੇ ਤਾਂ ਤੁਸੀਂ ਵਾਰਫੇਅਰ 'ਚ ਗੱਲ ਕਰੋ, ਉਹ ਵੇ ਅਹੈਡ ਆ, ਠੀਕ ਆ।
ਹੂੰ ਹੂੰ
ਜੇ ਤੁਸੀਂ ਉੱਥੇ ਲਗਜ਼ਰੀ 'ਚ ਗੱਲ ਕਰੋ, ਬਿਲਕੁਲ ਪਿੱਛੇ ਆ Russia as a country.
ਹੂੰ Even China.
ਹਾਂ, ਚਾਈਨਾ ਵੀ ਲਗਜ਼ਰੀ ਤੇ ਨਹੀਂ ਖਰਚਦਾ। ਤਾਂ ਇਹ ਹੁਣ ਅੱਗੇ ਦਾ ਜਿਹੜਾ ਫਿਊਚਰ ਹੋਊਗਾ, ਦੇਸ਼ਾਂ ਨੂੰ ਵੀ ਐਂ ਰੱਖਣਾ ਪਊਗਾ।
ਹਾਂ। ਹੂੰ
ਦੇਸ਼ ਵੀ ਆਪਣਾ ਜਿਹੜਾ ਜਿਹੜਾ ਬਾਜ਼ਾਰ ਤੋਂ ਪੈਸਾ ਕੱਢਣਗੇ ਤੇ ਉਹ ਆਪਣੀ ਆਰਮਸ, ਐਮੂਨੀਸ਼ਨ, ਲੜਾਈ, ਨਿਊਕਲੀਅਰ ਵੈਪਨਸ, ਇਹ ਤੇ ਬਹੁਤ ਖਰਚਾ ਕਰਨਗੇ ਦੇਸ਼, ਜੋ ਕਿ ਜਿਵੇਂ ਹੁਣ ਰਸ਼ੀਆ ਦੇ ਵਿੱਚ ਕੀ ਆ, ਰਸ਼ੀਆ ਦੇ ਸਾਰੇ ਮੈਟਰੋ ਸਟੇਸ਼ਨ ਕਹਿੰਦੇ ਨਿਊਕਲੀਅਰ ਦੇ ਹਿਸਾਬ ਨਾਲ ਬਣਾਏ ਗਏ ਨੇ, ਇੰਨੇ ਇੰਨੇ ਡੂੰਘੇ ਬਣਾਏ ਗਏ ਨੇ ਕਿ ਸਾਰੇ ਦੇਸ਼ ਨੂੰ ਨਿਊਕਲੀਅਰ ਜਦੋਂ ਵੀ ਥ੍ਰੈਟ ਹੋਵੇ ਤਾਂ ਸਾਰੇ ਦੇਸ਼ ਨੂੰ ਮੂਵ ਕਰਵਾ ਸਕਦੇ ਨੇ, ਠੀਕ ਹੈ ਨਾ?
ਹੂੰ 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 ਹਾਂ। ਹੂੰ।
ਤਾਂ ਉਹਨਾਂ ਨੇ ਕੀ ਖਰਚਾ ਉਹਨਾਂ ਨੇ
ਇਹਦੇ ਬਦਲੇ ਇਹਦੇ ਬਦਲੇ ਐਗਜ਼ਾਮਪਲ ਦਿੰਨੀ ਆ ਮੈਂ ਅਮਰੀਕਾ ਦਾ। ਮੈਂ ਕੱਲ ਪਰਸੋਂ ਦੇਖ ਰਹੀ ਸੀ, ਕੋਈ ਕਹਿੰਦੇ ਉਹਨਾਂ ਨੇ ਪਲੇਨਸ ਬਣਾਏ ਨੇ, ਜੇ ਉਹਨਾਂ ਦੇ ਕਦੇ ਨਿਊਕਲੀਅਰ ਅਟੈਕ ਹੋ ਜਾਏ ਤਾਂ ਉੱਥੇ ਦੇ ਪ੍ਰੈਜ਼ੀਡੈਂਟ ਨੂੰ ਤੇ ਜਿਹੜੇ ਕੈਬਨਿਟ ਦੇ ਇੰਪੋਰਟੈਂਟ ਲੋਕ ਨੇ ਉਹਨਾਂ ਨੂੰ ਲੈ ਕੇ ਉੱਡ ਜੂਗਾ ਉੱਤੇ, ਹਨਾ?
ਹਾਂ ਹੂੰ ਹੂੰ ਹਾਂ ਹਾਂ ਬਸ ਉਹ ਉਹ ਥੋੜਿਆਂ ਵਾਸਤੇ।
ਤਾਂ ਉਹ ਆਪ ਦੀ ਗੱਲ ਕਰਦੇ ਨੇ ਇਕੱਲਾ ਤੇ ਦੂਜਾ ਪਾਸਾ ਸਾਰੇ ਜਨਤਾ ਦੀ ਨੂੰ ਮੱਦੇਨਜ਼ਰ ਰੱਖਦੇ ਨੇ ਨਾਲ।
ਹਾਂ ਹਾਂ, ਜਨਤਾ ਦੀ ਗੱਲ ਕਰ ਰਹੇ ਹਾਂ। ਤਾਂ ਰਸ਼ੀਆ ਨੇ ਕੀ ਕੀਤਾ? ਰਸ਼ੀਆ ਨੇ ਵੀ ਹੈਗੇ ਤਾਂ ਉਹਨਾਂ ਦੇ ਡੀਐਨਏ ਆ ਪਿੱਛੋਂ, ਗੋਰੇ ਨੇ, ਉਹੀ ਦਿਮਾਗ ਨੇ ਉਹਨਾਂ ਦੇ, ਪਰ ਉਹਨਾਂ ਨੇ ਕੀ ਕੀਤਾ?
ਹੂੰ
ਉਹਨਾਂ ਨੇ ਉਸੇ ਟਾਈਮ ਅੱਜ ਤੋਂ ਤੀਹ ਤੀਹ ਚਾਲੀ ਚਾਲੀ ਸਾਲ ਪਹਿਲਾਂ ਬਹੁਤ ਅੱਗੇ ਦੇ ਫਿਊਚਰਿਸਟਿਕ ਡਿਜ਼ਾਈਨ ਬਣਾਏ।
ਹੂੰ
ਤਾਂ ਉਹਦਾ ਉਹਨਾਂ ਨੂੰ ਨੁਕਸਾਨ ਕੀ? ਉਹਨਾਂ ਨੇ ਗੱਡੀਆਂ ਉਸ ਲੈਵਲ ਦੀ ਨਹੀਂ ਬਣਾਈਆਂ ਲੋਕਾਂ ਨੂੰ, ਗੱਡੀਆਂ ਸਾਦੀਆਂ ਰੱਖੀਆਂ ਉਹਨਾਂ ਨੇ, ਜ਼ਿੰਦਗੀ ਲੋਕਾਂ ਨੂੰ ਸਾਦੀ ਦਿੱਤੀ, ਪਰ ਮਾੜੇ ਟਾਈਮ ਵਾਸਤੇ ਤਿਆਰੀ ਰੱਖੀ।
ਹੂੰ ਹੂੰ
ਤਾਂ ਹੁਣ ਉਹ ਜਿਹੜੀ ਚੀਜ਼ ਆ, ਉਹ ਮੈਨੂੰ ਲੱਗਦਾ ਹਰੇਕ ਦੇਸ਼ ਕਰੂਗਾ।
ਹੂੰ
ਇੱਕ ਵਾਰੀ ਛਿੱਤਰ ਛਿਤਰੌਲ ਤੋਂ ਬਾਅਦ ਜੇ ਕੋਈ ਮਾੜੀ ਮੋਟੀ ਹੋਈ ਵੀ, ਹਰੇਕ ਦੇਸ਼ ਹੁਣ ਇਨਵੈਸਟ ਐਂ ਕਰੂਗਾ ਕਿ ਭਾਈ ਆਪਾਂ ਹੁਣ ਉਹ ਜਿਹੜਾ ਲਗਜ਼ਰੀ 'ਚ ਛੱਡ ਦਈਏ, ਆਪਾਂ ਆਪਣੇ ਮਿਲਟਰੀ ਨੂੰ ਸਟਰੋਂਗ ਕਰੀਏ।
ਹੂੰ ਹੂੰ
ਮਿਲਟਰੀ ਵਾਲਾ ਐਂਗਲ, ਤਾਂ ਮਿਲਟਰੀ ਦਾ ਸਟਰੋਂਗ ਮਤਲਬ ਨਹੀਂ ਭਰਤੀਆਂ ਬਹੁਤ ਖੁੱਲਣਗੀਆਂ, ਉਹ ਨਹੀਂ ਹੈਗਾ। ਮਿਲਟਰੀ ਦਾ ਐਂਗਲ ਆ ਕਿ ਕੱਲ੍ਹ ਨੂੰ ਜੇ ਉਰੇ ਨਿਊਕਲੀਅਰ ਅਟੈਕ ਹੁੰਦਾ ਤਾਂ ਆਪਾਂ ਕਿਵੇਂ ਬਚਾਂਗੇ।
ਟੈਕਨੋਲੋਜੀ ਲੈ ਕੇ ਆਈਏ। ਹਾਂ
ਤਾਂ ਉਸ ਚੀਜ਼ਾਂ ਤੇ ਦੇਸ਼ ਬਹੁਤ ਇਨਵੈਸਟ ਕਰਨਗੇ ਇਨ ਫਿਊਚਰ।
ਹਾਂ, ਯਾ,
ਤੇ ਉਹ ਹੁਣ ਜਿਹੜਾ ਮਜ਼ੇਦਾਰ ਮਜ਼ੇਦਾਰ ਜਿਹੜਾ ਟਾਈਮ ਚੱਲਿਆ ਅੱਜ ਪਿਛਲਾ ਪੰਜਾਹ ਸਾਲ, ਇੱਕ ਤਰੀਕੇ ਨਾਲ ਉਹ ਖਤਮ ਹੋ ਰਿਹਾ, ਕੋਲੈਪਸ ਹੋ ਰਿਹਾ।
ਹਾਂ ਹਾਂ, ਕੋਲੈਪਸ ਤੇ ਆ ਰਿਹਾ ਹੈ।
ਹੁਣ ਉਹ ਮੰਨ ਕੇ ਚੱਲੋ ਤੁਸੀਂ ਉੱਨੀ ਸੌ ਦੇ ਸ਼ੁਰੂਆਤ ਚੋਂ ਹੁਣ ਤਾਂ ਉਹ ਵਰਲਡ ਵਾਰ ਵੱਲ ਨੂੰ ਬਿਲਡ ਹੋ ਰਿਹਾ ਬਸ।
ਹਾਂ ਹਾਂ, ਹਰੇਕ ਸੌ ਸਾਲਾਂ ਬਾਅਦ ਕਹਿੰਦੇ ਹੁੰਦੀ ਹੈ, ਇਹੋ ਜਿਹਾ ਕੁਛ ਨਾ ਕੁਛ ਹੁੰਦਾ ਹੈ।
ਤੇ ਉਹ ਹਾਂ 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 ਤਾਂ ਉਹ ਉਹ ਉੱਨੀ ਜਿਹੜੀ ਪਹਿਲਾਂ ਵਰਲਡ ਵਾਰ ਸੀ, ਹਾਂ, ਉਦੋਂ ਜੇ ਚੱਲਿਆ ਸਾਰਾ ਨਾ ਵਰਲਡ ਵਾਰ ਵੀ ਆਈ ਉੱਨੀ ਸੌ ਪੰਦਰਾਂ ਤੋਂ ਲੈ ਕੇ ਪਹਿਲੀ ਤੋਂ ਮਤਲਬ ਪੰਤਾਲੀ ਪੰਤੂਲੀ ਦੇ ਆਸ-ਪਾਸ ਤੱਕ ਰਿਹਾ ਸਾਰਾ ਸਿਸਟਮ।
ਉੱਨੀ ਸੌ ਅਠੱਤੀ ਉਨੱਤੀ ਚ ਸੀਗੀ ਜਿਹੜੀ ਵਰਲਡ ਵਾਰ ਸੀਗੀ, ਹੈ ਨਾ? ਤੇ ਆਪਾਂ ਉਹਦੇ
ਤਾਂ ਹਾਂ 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 ਤਾਂ ਉਹ ਵੀਹ ਵੀਹ ਸਾਲ ਇਹ ਛਿੱਤਰ ਛਿਤਰੌਲ ਰਿਹਾ ਸੀ।
ਸੈਕਿੰਡ ਵਰਲਡ ਵਾਰ ਸੀ ਉੱਨੀ ਸੌ ਉਨੱਤੀ ਦੀ, ਉੱਨੀ ਸੌ ਚੌਦਾਂ ਪੰਦਰਾਂ ਚ ਹੋਈ ਸੀ ਪਹਿਲੀ। ਹਾਂ
ਤਾਂ ਹੁਣ ਇੱਕ ਹੀ ਵੀਹ ਸਾਲ ਤਾਂ ਨਹੀਂ ਚੱਲੂਗਾ, ਇੱਕ ਹੀ ਛੇਤੀ ਛੇਤੀ ਠਿਕਾਣੇ ਲਾ ਦੇਣਗੇ।
ਹਾਂ, ਟੈਕਨੋਲੋਜੀ ਟੈਕਨੋਲੋਜੀ ਐਡਵਾਂਸ ਹੋ ਗਈ ਹੈ।
ਹਾਂ, ਜਾਂ ਤਾਂ ਜਾਂ ਤਾਂ ਜਾਂ ਤਾਂ ਕੋਲਡ ਵਾਰ ਟਾਈਪ ਚੱਲਦੀ ਰਹੂਗੀ, ਹਾਂ, ਤੇ ਲੰਬੀ ਚੱਲਦੀ ਰਹੂਗੀ, ਪਰ ਇਹ ਕੁਛ ਨਾ ਕੁਛ ਤਾਂ ਹੋਊਗਾ।
ਹਾਂ ਹਾਂ,
ਆਏਂ ਨਹੀਂ ਰਹਿੰਦਾ, ਸਟੇਟਸ ਕੋ ਜਿਹਾ ਨਹੀਂ ਚੱਲਦਾ ਜਿਵੇਂ ਹੁਣ ਚੱਲ ਰਿਹਾ, ਐਂ ਨਹੀਂ ਚੱਲਦਾ, ਹੁਣ ਸਹਿ ਨਹੀਂ ਸਕਣਗੇ, ਹੁਣ ਇਹਨਾਂ ਵਾਸਤੇ ਔਖਾ ਹੋ ਜਾਊਗਾ।
ਹੂੰ ਹੂੰ।
ਚਲੋ
ਚਲੋ ਠੀਕ ਹੈ ਜੀ, ਤੇ ਆਪਣੇ ਦਰਸ਼ਕਾਂ ਨੂੰ ਤੁਸੀਂ ਜੇ ਸਾਡੀ ਇਹ ਡਿਸਕਸ਼ਨ 'ਚ ਕੰਟਰੀਬਿਊਟ ਕਰਨਾ ਚਾਹੁੰਦੇ ਹੋ, ਆਪਣੇ ਰੱਖਣਾ ਚਾਹੁੰਦੇ ਹੋ, ਆਪਣਾ ਪੱਖ ਰੱਖਣਾ ਚਾਹੁੰਦੇ ਹੋ, ਤਾਂ ਸਾਨੂੰ ਕਮੈਂਟਸ ਦੇ ਵਿੱਚ ਪਾਇਓ। ਅਸੀਂ ਪੜ੍ਹਦੇ ਹੁੰਦੇ ਹਾਂ ਸਾਰੇ ਕਮੈਂਟਸ ਵਗੈਰਾ। ਤੇ ਤੁਹਾਨੂੰ ਜੇ ਕੋਈ ਹੋਰ ਸਵਾਲ ਨੇ ਇਹਨੂੰ ਲੈ ਕੇ, ਪਰਮਾਕਲਚਰ ਨੂੰ ਲੈ ਕੇ, ਫਾਰਮ ਲਿਵਿੰਗ ਨੂੰ ਲੈ ਕੇ, ਤੇ ਉਹ ਵੀ ਸਾਡੇ ਨਾਲ ਸ਼ੇਅਰ ਕਰੋ। ਤੇ ਅਸੀਂ ਵਿਹਲੇ ਹੁੰਦੇ ਹਾਂ, ਅਸੀਂ ਸਾਰਾ ਦਿਨ ਬੈਠ ਕੇ ਤੇ ਕਮੈਂਟਸ ਹੀ ਪੜ੍ਹਦੇ ਹਾਂ।
ਕਮੈਂਟ ਪੜ੍ਹਦੇ ਆ, ਆਪਣੀਆਂ ਇਹੋ ਜਿਹੀਆਂ ਗੱਲਾਂ ਬਾਤਾਂ ਜਿਹੜੀ ਕਰਦੇ ਆ ਉਹਦੀ ਵੀਡੀਓਜ਼ ਬਣਾ ਲੈਂਦੇ ਆ, ਆ ਭੁੰਨ ਭੰਨ ਕੇ ਖਾ ਲੈਂਦੇ ਆ, ਅੱਗ ਅੱਗ ਜਲਾ ਲੈਂਦੇ ਆ ਐਟ the most, ਹੈ ਨਾ। ਤੇ thank you very much, ਤੇ ਆਪਾਂ ਫੇਰ ਦੁਬਾਰਾ ਮਿਲਦੇ ਹਾਂ ਥੋੜੇ ਦਿਨਾਂ ਬਾਅਦ, ਹੈ ਨਾ।
ਠੀਕ ਹੈ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।